ਇਨਫਲੂਐਂਸਰ ਨੇ Payal Malik ਇੱਕ ਕਾਲੀ ਮਾਤਾ ਦਾ ਰੂਪ ਧਾਰ ਕੇ, ਜਦੋਂ ਉਹਨਾਂ ਦਾ ਵਿਰੋਧ ਹੋਇਆ, ਕਾਲੀ ਮਾਤਾ ਮੰਦਿਰ ਹੈ, ਕਾਲੀ ਮਾਤਾ ਦਾ ਸਥਾਨ ਗਿਣਿਆ ਜਾਂਦਾ ਹੈ, ਉੱਥੇ ਜਾ ਕੇ ਉਹਨਾਂ ਨੇ ਮਾਫੀ ਮੰਗ ਲਈ। ਪਰ ਉਸ ਤੋਂ ਬਾਅਦ ਕੀ ਹੋਇਆ ਵੀ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਡੇ Hindu Leader ਨੇ ਕਥਾ ਕਥਿਤ, ਉਹ ਖੜੇ ਹੋ ਗਏ। ਕਿਸੇ ਨੂੰ ਕਿਸੇ ਤੋਂ ਪ੍ਰੋਬਲਮ ਹੈ, ਕਿਸੇ ਨੂੰ ਕਿਸੇ ਤੋਂ ਪ੍ਰੋਬਲਮ ਹੈ, ਕਿਸੇ ਨੂੰ ਜਿਹੜੇ ਮਹੰਤ ਜੀ ਨੇ ਮਾਫੀ ਦਿੱਤੀ ਉਹਨਾਂ ਤੋਂ ਪ੍ਰੋਬਲਮ ਹੈ। ਜਿਹੜੇ ਲੋਕ ਅਜੇ ਬੋਲ ਰਹੇ ਨੇ, ਇਸ ਕਰਕੇ ਬੋਲ ਰਹੇ ਨੇ ਸ਼ਾਇਦ ਉਹ ਇਨਫਲੂਐਂਸਰ ਨੇ ਜਾਂ ਉਹਨਾਂ ਕੋਲ ਪੈਸਾ ਹੈ। ਦੱਸੋ, ਕਾਲੀ ਮਾਤਾ ਦਾ ਰੂਪ ਕਿਆ ਪਹਿਲੀ ਵਾਰ ਕਿਸੇ ਨੇ ਧਾਰਿਆ? ਕੋਈ ਇਹਨੂੰ ਤਾਂਡਵ ਕਹਿੰਦਾ ਭੋਲੇਨਾਥ ਜੀ ਦਾ ਰੂਪ ਧਾਰ ਕੇ, ਕੋਈ ਕੁਛ ਕਹਿੰਦਾ।
ਜਿਹੜੀ ਝਾਕੀਆਂ ਨੇ।
ਇੱਕ ਐਕਟਿਵਾ ਦੇ ਤੇ ਇੱਕ ਕਾਲੀ ਮਾਤਾ ਬਣਿਆ, ਇੱਕ ਸ਼ਿਵਜੀ ਬਣਿਆ, ਇੱਕ ਰਾਧਾ ਕ੍ਰਿਸ਼ਨ ਜੀ ਦਾ ਰੂਪ ਧਾਰਿਆ, ਇੱਕੋ ਹੀ ਐਕਟਿਵਾ ਤੇ ਤਿੰਨ ਰੱਬ ਜਾ ਰਹੇ ਸਾਡੇ। ਉਦੋਂ ਵਿਰੋਧ ਕਿਉਂ ਨਹੀਂ ਕੀਤਾ ਜਾਂਦਾ? ਆ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਦੇਖੋ ਨਾ ਤੁਸੀਂ ਕੀ ਹੋਣਾ, ਰਾਮਲੀਲਾ ਚੱਲਣੀ ਹੈ, ਦੁਸਹਿਰਾ ਆ ਰਿਹਾ, ਦੇਖੋ ਕੀ ਹੋਣਾ। ਫਿਲਮੀ ਗਾਣੇ ਦੇ ਉੱਤੇ ਰਾਵਣ ਬਣਾ ਕੇ, ਰਾਮ ਜੀ ਬਣਾ ਕੇ ਡਾਂਸ ਕੀਤਾ ਜਾਂਦਾ। ਉਦੋਂ ਇਹ ਲੀਡਰ ਕਿੱਥੇ ਜਾਂਦੇ? ਉਦੋਂ ਖੁੱਡਾਂ 'ਚ ਵੜ ਜਾਂਦੇ, ਜਾਂ ਫਿਰ ਜਿਹਦੇ ਕੋਲੋਂ ਕੋਈ ਰਾਜਨੀਤਿਕ ਸਵਾਰਥ ਜਾਂ ਫਿਰ ਮੈਨੂੰ ਕਹਿਣਾ ਪੈਂਦਾ ਵੀ ਜਾਂ ਪੈਸੇ ਮਿਲਨੇ ਆ, ਉਦੋਂ ਤੁਸੀਂ ਬਾਹਰ ਆਉਂਦੇ ਹੋ। ਸ਼ਿਵ ਭਗਵਾਨ ਜੀ ਬਰਫ਼ ਤੇ ਨੱਚਣਗੇ, ਆ ਤਾਂਡਵ ਤੁਹਾਨੂੰ ਐਦਾਂ ਹੀ ਗਾਵਾਂਗੇ, ਮੂੰਹ ਚੋਂ ਅੱਗ ਨਿਕਲੂਗੀ, ਮੂੰਹ ਚੋਂ ਪਾਣੀ ਨਿਕਲੂਗਾ, ਸਿਰ ਤੋਂ ਗੰਗਾ ਨਿਕਲੂਗੀ। ਯਾਰ ਗੰਗਾ ਮਈਆ ਕਿੱਦਾਂ, ਮਤਲਬ ਮੈਨੂੰ ਆਪਾਂ ਆਪ ਹੀ ਆਪਣਾ ਜਲੂਸ ਕਢਾ ਰਹੇ ਹਾਂ, ਇਹਨੂੰ ਜਲੂਸ ਕਹਿੰਦੇ ਆ। ਬਾਹਰ ਟਾਇਰ ਫਟ ਜੇ ਸਾਈਕਲ ਦਾ, ਤੁਸੀਂ ਕਹਿੰਦੇ ਹਮਲਾ ਹੋ ਗਿਆ, ਗਨਮੈਨ ਦੇ ਦਿਓ। ਚਾਹਤ ਕੀ ਹੈ ਦੇਖੋ ਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪਿਛਲੇ ਕੁਝ ਦਿਨਾਂ ਤੋਂ Social Media ਤੇ ਇੱਕ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ, ਜਿੱਥੇ ਇਨਫਲੂਐਂਸਰ Payal Malik ਵੱਲੋਂ ਇੱਕ ਵੀਡੀਓ ਪਾਈ ਜਾਂਦੀ ਹੈ, ਹਿੰਦੂ ਜਿਹੜੇ ਦੇਵੀ ਦੇਵਤਾ ਨੇ ਉਹਨਾਂ ਦਾ ਫੇਸ ਲੈ ਕੇ ਜਿਹੜੀ ਕੀ ਹੈ ਵੀਡੀਓ ਪਾਈ ਜਾਂਦੀ। ਉਸ ਤੋਂ ਬਾਅਦ ਲੋਕਾਂ ਵੱਲੋਂ ਕਾਫੀ ਜ਼ਿਆਦਾ ਵਿਰੋਧ ਕੀਤਾ ਜਾਂਦਾ, ਜਿੱਥੇ ਉਹਨਾਂ ਨੂੰ ਬੈਕਲੈਸ਼ ਜਿਹੜਾ ਕਿ ਦੇਖਣਾ ਪੈਂਦਾ। ਪਰ ਉਸ ਤੋਂ ਬਾਅਦ ਇੱਕ ਵੀਡੀਓ ਜਿਹੜੀ ਕਿ ਨਿਕਲ ਕੇ ਸਾਹਮਣੇ ਆਉਂਦੀ, ਜਿੱਥੇ ਉਹ ਕਾਲੀ ਮਾਤਾ ਮੰਦਿਰ ਪਹੁੰਚਦੇ ਨੇ, ਉੱਥੇ ਮਾਫੀ ਮੰਗਦੇ ਨੇ, ਸੇਵਾ ਵੀ ਕਰਦੇ ਨੇ। ਪਰ ਕੁਝ ਲੋਕ ਹਾਲੇ ਨੇ ਜਿਹੜੇ ਹਾਲੇ ਤੱਕ ਉਹਨਾਂ ਨੂੰ ਮਾਫ ਨਹੀਂ ਕਰਨਾ ਚਾਹੁੰਦੇ, ਹਾਲੇ ਵੀ ਉਸ ਚੀਜ਼ ਉੱਤੇ ਸਵਾਲ ਉਠਾ ਰਹੇ ਨੇ। ਸਾਡੇ ਨਾਲ ਅੱਜ ਰੋਹਿਤ ਸਾਨੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਸਰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਜਿਹੜੀ ਬੇਅਦਬੀ ਹੋਈ ਹੈ, ਕੀ ਉਹ ਹੋਣੀ ਸਹੀ ਸੀ?
ਜੈ ਸ਼੍ਰੀ ਰਾਮ, ਜੈ ਮਾਤਾ ਦੀ। ਸਿਟੀ ਹੈਡਲਾਈਨ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੀ ਜੈ ਸ਼੍ਰੀ ਰਾਮ। ਬ੍ਰਦਰ, ਬੇਅਦਬੀ ਦੇ ਉੱਤੇ ਇਹ ਪੁੱਛਣਾ ਸਵਾਲ ਵੀ ਬੇਅਦਬੀ ਜਿਹੜੀ ਹੋਈ ਆ ਹੋਣੀ ਚਾਹੀਦੀ ਸੀ, ਇਹਦਾ ਤਾਂ ਸਵਾਲ ਨਾ ਦੇ 'ਚ ਹੀ ਆਉਣਾ ਜਵਾਬ, ਕਿਉਂਕਿ ਬੇਅਦਬੀ ਤਾਂ ਗਲਤ ਹੈ। ਕਿਸੇ ਵੀ ਧਰਮ ਦੀ ਬੇਅਦਬੀ, ਚਾਹੇ ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਹੈ, ਚਾਹੇ ਹਿੰਦੂ ਧਰਮ ਨਾਲ ਹੈ, ਚਾਹੇ ਮੁਸਲਮਾਨ ਧਰਮ ਨਾਲ ਹੈ, ਚਾਹੇ ਕ੍ਰਿਸਚਨ ਨਾਲ ਹੈ, ਚਾਹੇ ਜੈਨ ਨਾਲ ਹੈ, ਚਾਹੇ ਬੌਧ ਨਾਲ ਹੈ, ਕੋਈ ਵੀ ਧਰਮ ਦੁਨੀਆ ਦੇ ਵਿੱਚ ਪਾਇਆ ਜਾਂਦਾ ਉਹਦੀ ਬੇਅਦਬੀ ਤੇ ਜਿਹੜੇ ਉਹਦੇ ਨਾਲ ਜੁੜੇ ਸਮੁਦਾਇ ਨੇ, ਜਿਹੜੇ ਲੋਕ ਨੇ, ਉਹਨਾਂ ਨੂੰ ਨਿਰਾਸ਼ਾ ਹੀ ਹੋਏਗੀ, ਉਹਨਾਂ ਦੇ ਉਤੇਜਨਾ ਵਧੂਗੀ।
ਬਿਲਕੁਲ ਜੀ।
ਸੋ ਇਹ ਬੜੇ ਸੈਂਸਿਟਿਵ ਮੁੱਦੇ ਹੁੰਦੇ ਨੇ, ਕਿਉਂਕਿ punjab ਦੇ ਵਿੱਚ ਪਿਛਲੇ ਛੇ ਸੱਤ ਸਾਲ ਤੋਂ, ਅੱਠ ਸਾਲ ਤੋਂ, ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ, ਅੱਜ ਮੈਂ ਚੁਤਾਲੀ ਸਾਲ ਦੀ ਉਮਰ ਹੈ, ਮੈਂ ਅੱਗੇ ਵੀ ਕਈ ਇੰਟਰਵਿਊ ਵਿੱਚ ਕਿਹਾ ਵੀ ਇਹ ਪਹਿਲਾਂ ਕਦੀ ਸੁਣਨ ਨੂੰ ਨਹੀਂ ਆਇਆ ਸੀ।
ਹੂੰ।
ਪਿਛਲੇ ਸੱਤ ਅੱਠ ਸਾਲ ਤੋਂ ਇਹ ਨਵਾਂ ਹੀ ਟ੍ਰੈਂਡ ਸ਼ੁਰੂ ਹੋ ਗਿਆ ਵੀ ਬੇਅਦਬੀ, ਕਿਉਂਕਿ ਪਹਿਲਾਂ punjab ਇੱਕ ਗੁਰੂ ਪੀਰਾਂ ਦੀ ਧਰਤੀ ਮੰਨੀ ਜਾਂਦੀ ਹੈ, ਜਿਹਦੇ 'ਚ ਸਾਰੇ ਹੀ ਧਰਮਾਂ ਦੇ ਲੋਕ ਆਪਣੀ ਸਹਿਮਤੀ ਨਾਲ ਅਤੇ ਆਪਣੇ ਸਾਂਝੇ ਸਾਂਝੇ ਪਿਆਰ ਨਾਲ ਰਹਿੰਦੇ ਨੇ, ਜਿਹਦੇ ਕਰਕੇ punjab ਦੀ ਧਰਤੀ ਨੂੰ ਬੜੀ ਖੂਬਸੂਰਤ ਧਰਤੀ ਮੰਨਿਆ ਜਾਂਦਾ।
ਬਿਲਕੁਲ।
ਸੋ ਜਿਹੜੇ ਹੁਣ ਰੀਸੈਂਟਲੀ ਜਿਹੜੇ ਮੁੱਦੇ ਦੀ ਗੱਲ ਤੁਸੀਂ ਅੱਜ ਕੀਤੀ ਹੈ, ਜਿਹੜੀ ਇਨਫਲੂਐਂਸਰ ਨੇ Payal Malik ਜਾਂ ਅਰਮਾਨ ਮਲਿਕ ਜਿਹੜੇ ਉਹਦੇ ਹਸਬੈਂਡ ਨੇ, ਉਹਨੇ ਇੱਕ ਕਾਲੀ ਮਾਤਾ ਦਾ ਰੂਪ ਧਾਰ ਕੇ ਆਪਣੇ ਬੱਚਿਆਂ ਨੂੰ, ਉਹ ਜੋ ਕਹਿੰਦੀ ਹੈ ਵੀ ਮੈਂ ਬੱਚਿਆਂ ਨੂੰ ਐਂਟਰਟੇਨ ਕਰਨ ਵਾਸਤੇ ਜਾਂ ਬੱਚਿਆਂ ਨੂੰ ਅਸੀਂ ਸਾਡੀ ਆਸਥਾ ਹੈ ਕਾਲੀ ਮਾਤਾ ਦੇ ਵਿੱਚ ਅਸੀਂ ਮੈਂ ਤਾਂ ਰੂਪ ਧਾਰਿਆ, ਤੇ ਉਹਦੇ ਉੱਤੇ ਬੜਾ ਬਵਾਲ ਮੱਚਿਆ, ਕਿਉਂਕਿ Social Media ਦਾ ਜ਼ਮਾਨਾ ਹੈ, ਹਰ ਕੋਈ ਵਿਹਲਾ ਹੈ, ਵਿਹਲਾ ਤੇ Social Media 'ਤੇ ਅਵੇਲੇਬਲ ਵੀ ਰਹਿੰਦਾ।
ਹੂੰ। ਹੂੰ
ਸੋ ਜਦੋਂ ਉਹਨਾਂ ਦਾ ਵਿਰੋਧ ਹੋਇਆ, ਉਹਨਾਂ ਨੇ ਆਪਣੀ ਗਲਤੀ ਦੀ ਭਰਪਾਈ ਕਰਨ ਲਈ ਜਾਂ ਆਪਣੀ ਗਲਤੀ ਦੀ ਮਾਫੀ ਮੰਗਣ ਲਈ, ਭਰਪਾਈ ਤਾਂ ਦੇਖੋ ਮੈਂ ਨਹੀਂ ਸਮਝਦਾ ਕੋਈ ਇਹਨਾਂ ਚੀਜ਼ਾਂ ਦੀ ਹੁੰਦੀ ਹੈ, ਉਹਨਾਂ ਨੇ ਆਪਣੀ ਕਾਫੀ ਗਲਤੀ ਦੀ ਮਾਫੀ ਮੰਗਣ ਲਈ ਪਟਿਆਲੇ ਕਾਲੀ ਮਾਤਾ ਮੰਦਿਰ, ਜਿਹੜਾ ਪ੍ਰਸਿੱਧ ਕਾਲੀ ਮਾਤਾ ਮੰਦਿਰ ਹੈ, ਕਾਲੀ ਮਾਤਾ ਦਾ ਸਥਾਨ ਗਿਣਿਆ ਜਾਂਦਾ ਹੈ, ਉੱਥੇ ਜਾ ਕੇ ਉੱਥੇ ਦੇ ਜਿਹੜੇ ਜਿਹੜੇ ਵੀ ਸੰਤ ਸੀਗੇ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਉਹਨਾਂ ਨੇ ਮਾਫੀ ਮੰਗ ਲਈ।
ਹੂੰ ਬਿਲਕੁਲ।
ਪਰ ਉਸ ਤੋਂ ਬਾਅਦ ਕੀ ਹੋਇਆ ਵੀ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਡੇ Hindu Leader ਨੇ ਕਥਾ ਕਥਿਤ, ਉਹ ਖੜ੍ਹੇ ਹੋ ਗਏ।
ਹੂੰ
ਕਿਸੇ ਨੂੰ ਕਿਸੇ ਤੋਂ ਪ੍ਰੋਬਲਮ ਹੈ, ਕਿਸੇ ਨੂੰ ਕਿਸੇ ਤੋਂ ਪ੍ਰੋਬਲਮ ਹੈ, ਕਿਸੇ ਨੂੰ ਜਿਹੜੇ ਮਹੰਤ ਜੀ ਨੇ ਮਾਫੀ ਦਿੱਤੀ ਉਹਨਾਂ ਤੋਂ ਪ੍ਰੋਬਲਮ ਹੈ। ਬੇਸਿਕਲੀ ਮੈਂ ਇਹ ਸਮਝਦਾ ਵੀ ਕਾਲੀ ਜੀ ਦਾ ਸਥਾਨ punjab ਦੇ ਵਿੱਚ ਇੱਕੋ ਹੀ ਹੈ, ਜਿਹੜਾ ਪਟਿਆਲੇ ਕਾਲੀ ਮਾਤਾ ਮੰਦਿਰ ਹੈ।
ਬਿਲਕੁਲ।
ਜੇ ਉਹਨਾਂ ਨੇ ਉੱਥੇ ਮਾਫੀ ਮੰਗ ਲਈ ਸੀ, ਦੇਖੋ ਜਾਂ ਤਾਂ ਫਿਰ ਆਪ ਤੁਸੀਂ ਵੀ ਸਨਾਤਨ ਧਰਮ ਦੀ ਨੀਤੀਆਂ ਤੋਂ ਅਲੱਗ ਹੋ ਜਾਓ, ਜਿੰਨ ਜਿਵੇਂ ਜਿਵੇਂ ਹੋਰ ਧਰਮਾਂ ਦੇ ਲੋਕ ਕਰਦੇ ਵੀ ਹੱਥ ਵੱਢ ਦਿੰਦੇ ਆ, ਗਲਾ ਵੱਢ ਦਿੰਦੇ, ਜਾਂ ਤਾਂ ਸਾਹਸ ਰੱਖੋ, ਠੀਕ ਹੈ ਨਾ। ਦੂਜੀ ਗੱਲ, ਸਭ ਨਾਲੋਂ ਵੱਡਾ ਪੁਆਇੰਟ, ਜਿਹੜੇ ਲੋਕ ਅੱਜ ਇਹ ਬੋਲ ਰਹੇ ਨੇ, ਜਿਹੜੇ ਅੱਜ ਇਸ ਕਰਕੇ ਬੋਲ ਰਹੇ ਨੇ, ਸ਼ਾਇਦ ਉਹ ਇਨਫਲੂਐਂਸਰ ਨੇ ਜਾਂ ਉਹਨਾਂ ਕੋਲ ਪੈਸਾ ਹੈ। ਮੈਂ ਕਿਸੇ ਨੂੰ ਇਲਜ਼ਾਮ ਨਹੀਂ ਲਾ ਰਿਹਾ, ਮੈਂ ਆਪਣੀ ਸੋਚ ਦੱਸ ਰਿਹਾ। ਇੱਕ ਤਾਂ ਵਿਰੋਧ ਉਹਨਾਂ ਦਾ ਇਹ ਹੋ ਰਿਹਾ ਵੀ ਉਹਨਾਂ ਕੋਲ ਪੈਸਾ ਹੈ, ਲੋਕਾਂ ਨੂੰ ਪਤਾ ਹੈ। ਦੂਜੀ ਗੱਲ, ਉਹ ਮਸ਼ਹੂਰ ਹਸਤੀਆਂ ਨੇ, ਠੀਕ ਹੈ ਨਾ।
ਕੀ ਲੱਗਦਾ ਇਹ ਉਸ ਚੀਜ਼ ਦਾ ਫਾਇਦਾ ਲੈ ਕੇ ਆਪਣੀਆਂ ਰੋਟੀਆਂ ਸੇਕਦੇ ਪਏ ਨੇ?
ਦੇਖੋ ਕਿਤੇ ਨਾ ਕਿਤੇ ਤਾਂ ਲੱਗਦਾ ਹੀ ਹੈ। ਜੇ ਦੇਖੋ ਉਹਨਾਂ ਨੇ ਮਾਫੀ ਮੰਗੀ ਉੱਥੇ ਜਾ ਕੇ ਕਾਲੀ ਮਾਤਾ ਮੰਦਿਰ, ਉੱਥੇ ਲੰਗਰ ਦੀ ਸੇਵਾ ਕੀਤੀ, ਉੱਥੇ ਭਾਂਡੇ ਮਾਂਜੇ ਗਏ, ਇੱਕ ਇੱਕ ਧਾਰਮਿਕ ਸਜ਼ਾ ਇਹੀ ਹੁੰਦੀ ਹੈ, ਜੂਤੇ ਸਾਫ਼ ਕੀਤੇ, ਭਾਂਡੇ ਮੰਜਵਾਏ। ਜੇ ਤੁਸੀਂ ਅਕਾਲ ਤਖਤ ਸਾਹਿਬ ਵੀ ਦੇਖਦੇ ਹੋ ਤਾਂ ਇੱਦਾਂ ਦੀ ਸਜ਼ਾਵਾਂ ਦੀ ਹੁਕਮਨਾਮਾ ਸੁਣਾਇਆ ਜਾਂਦਾ।
ਬਿਲਕੁਲ। ਹੂੰ
ਜੇ ਕਰ ਲਿਆ ਸੀ, ਫਿਰ ਉਹਦੇ 'ਚ ਬਾਕੀ ਜਿਹੜੇ ਬੈਠੇ ਲੀਡਰ ਹੈ, ਇਹਦਾ ਸੰਗਿਆਨ ਲੈਣ ਦੀ ਬਜਾਏ, ਦੇਖੋ ਇਹ ਸ਼ੁਰੂ ਕਿੱਥੋਂ ਹੁੰਦੀ ਹੈ ਗੱਲ, ਜਿਹੜੇ ਇਹ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਮੈਨੂੰ ਮੇਰਾ ਇੱਕ ਸਵਾਲ ਹੈ ਵੀ ਤੁਸੀਂ ਆਪਣੇ ਘਰਾਂ 'ਚ ਤਾਂ ਆਪਣੀ ਬੇਅਦਬੀ ਕਰ ਰਹੇ ਹੋ।
ਹੂੰ
ਦੱਸੋ ਕਾਲੀ ਮਾਤਾ ਦਾ ਰੂਪ ਕਿਆ ਪਹਿਲੀ ਵਾਰ ਕਿਸੇ ਨੇ ਧਾਰਿਆ? ਮੈਂ ਮੈਨੂੰ ਯਾਦ ਹੈ ਮੈਂ ਅੱਜ ਤੋਂ ਛੇ ਸਾਲ ਪਹਿਲਾਂ ਲੁਧਿਆਣੇ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀ। ਅਸੀਂ ਜਿੰਨੇ ਡਾਂਸ ਡੂੰਸ ਕਰਨ ਵਾਲੇ ਪ੍ਰੋਗਰਾਮ, ਮੈਂ ਇਹਨੂੰ ਡਾਂਸ ਕਹਿੰਦਾ, ਕੋਈ ਇਹਨੂੰ ਤਾਂਡਵ ਕਹਿੰਦਾ, ਭੋਲੇਨਾਥ ਜੀ ਦਾ ਰੂਪ ਧਾਰ ਕੇ ਕੋਈ ਕੁਛ ਕਹਿੰਦਾ।
ਹੂੰ ਜਿਹੜੀ ਝਾਕੀਆਂ ਨੇ।
ਨਾ ਮੈਂ ਉਹਨਾਂ ਨੂੰ ਕਾਲੀ ਮਾਤਾ ਮੰਨਦਾ, ਨਾ ਮੈਂ ਭੋਲੇਨਾਥ ਮੰਨਦਾ, ਨਾ ਮੈਂ ਸ਼੍ਰੀ ਕ੍ਰਿਸ਼ਨ ਜੀ ਮੰਨਦਾ। ਉਹ ਯਾਰ ਇੰਨੇ ਸਸਤੇ ਹੋ ਗਏ ਸਾਡੇ ਦੇਵੀ ਦੇਵਤਾ, ਸਾਡੇ ਅਰਾਧੇ ਵੀ ਸੜਕਾਂ 'ਤੇ, ਮਤਲਬ ਇੱਕ ਇੱਕ ਐਕਟਿਵਾ ਦੇ ਤੇ ਇੱਕ ਕਾਲੀ ਮਾਤਾ ਬਣਿਆ, ਇੱਕ ਸ਼ਿਵਜੀ ਬਣਿਆ, ਇੱਕ ਰਾਧਾ ਕ੍ਰਿਸ਼ਨ ਜੀ ਦਾ ਰੂਪ ਧਾਰਿਆ, ਇੱਕੋ ਹੀ ਐਕਟਿਵਾ ਤੇ ਤਿੰਨ ਰੱਬ ਜਾ ਰਹੇ ਸਾਡੇ।
ਹੂੰ ਬਿਲਕੁਲ।
ਇੱਦਾਂ ਤਾਂ ਨਹੀਂ ਨਾ ਹੋ ਸਕਦਾ। ਤੇ ਉਹਦੇ ਉਦੋਂ ਵਿਰੋਧ ਕਿੱਥੇ ਜਾਂਦਾ? ਤੁਹਾਡੇ ਸਰੇਆਮ ਜਿਹੜੀ ਸ਼ੋਭਾ ਯਾਤਰਾਵਾਂ ਸਾਡੇ ਲੁਧਿਆਣੇ 'ਚ ਘੱਟੋ ਘੱਟ ਸ਼ਿਵਰਾਤਰੀ ਮਹੋਤਸਵ ਦੀਆਂ ਚਾਰ ਪੰਜ ਯਾਤਰਾ ਨਿਕਲੀਆਂ, ਸਾਰਿਆਂ 'ਚੋਂ ਇਹ ਸਾਰਿਆਂ 'ਚ ਸਵਰੂਪ ਧਾਰ ਕੇ ਘੁੰਮਦੇ, ਉਦੋਂ ਵਿਰੋਧ ਕਿਉਂ ਨਹੀਂ ਕੀਤਾ ਜਾਂਦਾ?
ਹੂੰ ਹੂੰ ਰੱਥਾਂ ਉੱਤੇ ਆਪ ਬਿਠਾਏ ਹੁੰਦੇ ਨੇ।
ਰਥਾਂ ਦੇ ਉੱਤੇ ਸਜਾ ਕੇ ਆ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਦੇਖੋ ਨਾ ਤੁਸੀਂ ਕੀ ਹੋਣਾ, ਰਾਮਲੀਲਾ ਚੱਲਣੀ ਹੈ, ਦੁਸਹਿਰਾ ਆ ਰਿਹਾ, ਦੇਖੋ ਕੀ ਹੋਣਾ।
ਹੂੰ ਬਿਲਕੁਲ। ਹੂੰ
ਫਿਲਮੀ ਗਾਣੇ ਦੇ ਉੱਤੇ ਰਾਵਣ ਬਣਾ ਕੇ, ਰਾਮ ਜੀ ਬਣਾ ਕੇ ਡਾਂਸ ਕੀਤਾ ਜਾਂਦਾ। ਉਦੋਂ ਇਹ ਲੀਡਰ ਕਿੱਥੇ ਜਾਂਦੇ? ਉਦੋਂ ਖੁੱਡਾਂ 'ਚ ਵੜ ਜਾਂਦੇ, ਜਾਂ ਫਿਰ ਜਿਹਦੇ ਕੋਲੋਂ ਕੋਈ ਰਾਜਨੀਤਿਕ ਸਵਾਰਥ, ਜਾਂ ਫਿਰ ਮੈਨੂੰ ਕਹਿਣਾ ਪੈਂਦਾ ਵੀ ਜਾਂ ਪੈਸੇ ਮਿਲਨੇ ਆ, ਉਦੋਂ ਤੁਸੀਂ ਬਾਹਰ ਆਉਂਦੇ ਹੋ।
ਦੇਖੋ, ਮੈਂ ਫਿਰ ਕਹਿ ਰਿਹਾ, ਮੈਂ Payal Malik ਦੀ ਉਸ ਹਰਕਤ ਦੇ ਨਾਲ ਸਹਿਮਤ ਨਹੀਂ ਹੈਗਾ, ਲੇਕਿਨ ਉਹ ਵੀ ਹਿੰਦੂ ਧਰਮ ਤੋਂ ਨੇ।
ਹੂੰ
ਚਲੋ, ਗਲਤੀ ਇਨਸਾਨ ਗਲਤੀਆਂ ਦਾ ਪੁਤਲਾ ਹੈ, ਠੀਕ ਹੈ ਨਾ?
ਇਨਸਾਨ ਤੋਂ ਬਿਲਕੁਲ ਜੀ।
ਸਾਡੇ ਵੈਸੇ ਵੀ ਸਨਾਤਨ ਸੰਸਕ੍ਰਿਤੀ 'ਚ ਬੜੀ ਜਲਦੀ ਮਾਫੀ ਹੈ। ਅਸੀਂ ਤਾਂ ਸਰਕਾਰ ਨੂੰ ਵੀ ਸਵਾਲ ਕੀਤਾ, ਜਦੋਂ ਸਰਕਾਰ ਨੇ ਬੇਅਦਬੀ ਦੇ ਕਾਨੂੰਨ ਬਣਾਇਆ, ਸਰਕਾਰ ਨੇ ਸਾਡੇ ਸੈਂਟੀਮੈਂਟਸ ਵੀ ਨਹੀਂ ਦੇਖੇ, ਕਿਉਂਕਿ ਜੇ ਤੁਸੀਂ ਕਿਸੇ ਗ੍ਰੰਥ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਕਲਯੁੱਗ ਦਾ ਗ੍ਰੰਥ ਮੰਨਦੇ ਆ, ਜਿਹਦੇ 'ਚ ਸਾਰੇ ਹੀ ਮਤਲਬ ਸਾਰੇ ਮਹਾਨ ਪੁਰਸ਼ਾਂ ਦੀ ਬਾਣੀ, ਸਾਡੇ ਗੁਰੂ ਮਹਾਰਾਜ ਜੀ ਦੀ ਬਾਣੀ ਹੈ।
ਹੂੰ
ਜੇ ਉਹ ਉਹਨੂੰ ਕਲਯੁੱਗ ਦਾ ਆਪ- ਆਪਾਂ ਇੱਕ ਮੰਨਦੇ ਆ ਵੀ ਉਹ ਕਲਯੁੱਗ ਦਾ ਇੱਕ ਗੁਰੂ, ਆਪਾਂ ਗੁਰੂ ਦਾ ਦਰਜਾ ਦਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਉਹਦੇ ਸਾਰੇ ਦੀ ਆਸਥਾ ਹੈ।
ਬਿਲਕੁਲ।
ਇੱਦਾਂ ਨਹੀਂ ਹੋ ਸਕਦਾ ਦਰਬਾਰ ਸਾਹਿਬ ਤੁਸੀਂ ਜਾ ਰਹੇ ਹੋ, ਸਿਰਫ ਸਿੱਖ ਧਰਮ ਦੇ ਲੋਕ ਹੀ ਦਿਖਣਗੇ, ਠੀਕ ਹੈ ਨਾ?
ਹੂੰ ਸਭ ਸਭ ਦਿਖਦੇ ਨੇ ਉੱਥੇ।
ਉਹਦੇ 'ਚ ਮੇਰੇ ਹਿਸਾਬ ਨਾਲ ਜਿੰਨੇ ਸਿੱਖ ਧਰਮ ਦੇ ਲੋਕ ਹੁੰਦੇ, ਉਨੇ ਹੀ ਬਰਾਬਰ ਲੈਵਲ 'ਤੇ ਹਿੰਦੂ ਧਰਮ ਲੋਕਾਂ ਦੀ ਆਸਥਾ ਹੈ, ਠੀਕ ਹੈ ਨਾ?
ਬਿਲਕੁਲ ਜੀ।
ਬਾਬਾ ਦੀਪ ਸਿੰਘ ਗੁਰਦੁਆਰੇ 'ਚ ਵੀ ਚੱਲ ਜਾਓ ਮਾਡਲ ਟਾਊਨ, ਬੁੱਧਵਾਰ ਜਿੰਨੇ ਸਿੱਖ ਸਿੱਖ ਭਰਾ ਹੋਣਗੇ, ਭੈਣਾਂ ਹੋਣਗੀਆਂ, ਉਨੇ ਹੀ ਹਿੰਦੂ ਸਿੱਖ ਭੈ ਭੈਣਾਂ ਵੀ ਹੋਣਗੀਆਂ।
ਹੂੰ
ਸੋ ਇਹ ਸਾਡੇ ਨੌ ਮਾਸ ਦਾ ਰਿਸ਼ਤਾ ਹੈ, ਅਲੱਗ ਨਹੀਂ ਹੋ ਸਕਦਾ। ਪਰ ਸਰਕਾਰ ਨੂੰ ਇੱਕ ਚੀਜ਼ ਉਹਦੇ 'ਚ ਸਰਕਾਰ ਭੁੱਲ ਗਈ ਵੀ ਜਿਹੜੀ ਸਾਡੀ ਮੂਰਤੀ ਜਿਹੜੀ ਅਸੀਂ ਪੂਜਦੇ ਹਾਂ, ਜਿਹੜੀ ਸਿੱਖ ਧਰਮ ਵਿੱਚ ਨਹੀਂ ਪ੍ਰਵਿਰਤੀ, ਮੁਸਲਮਾਨ ਧਰਮ ਵਿੱਚ ਨਹੀਂ ਪ੍ਰਵਿਰਤੀ, ਲੇਕਿਨ ਸਾਡੇ ਜਦੋਂ ਮੂਰਤੀ ਖਾਲੀ ਉਹ ਮਿੱਟੀ ਦੀ ਪ੍ਰਤਿਮਾ ਨਹੀਂ ਹੁੰਦੀ, ਉਹਦੀ ਜਿਹਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ।
ਹੂੰ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ।
ਪ੍ਰਾਣ ਪ੍ਰਤਿਸ਼ਠਾ ਕਿਹਨੂੰ ਕਹਿੰਦੇ ਆ? ਮੈਂ ਸਰਲ ਸ਼ਬਦਾਂ 'ਚ ਦੱਸਦਾ ਵੀ ਮੰਤਰ ਉਚਾਰਨ ਦੇ ਨਾਲ ਸਾਡੇ ਪੰਡਤ ਜੀ, ਸਾਡੇ ਪਾਂਡੇ ਜਿਹੜੇ ਨੇ, ਉਹਨੂੰ ਜੀਵਿਤ ਕਰਦੇ ਨੇ, ਉਹਦੇ 'ਚ ਪ੍ਰਾਣ ਪਾਉਂਦੇ ਨੇ।
ਹੂੰ
ਇਸ ਕਰਕੇ ਉਹਦਾ ਨਾਮ ਹੁੰਦਾ ਪ੍ਰਾਣ ਪ੍ਰਤਿਸ਼ਠਾ, ਠੀਕ ਹੈ ਨਾ? ਉਹ ਉਹਦੀ ਬੇਅਦਬੀ ਨੂੰ ਵੀ ਬੇਅਦਬੀ ਦੀ ਜੋਨੀ 'ਚ ਲਿਆਉਣਾ ਚਾਹੀਦਾ। ਮਤਲਬ ਜੇ ਉਹਨੂੰ ਕੋਈ ਹਾਰਮ ਕਰਦਾ, ਸਾਡੇ ਸ਼ਿਵਲਿੰਗ ਨੂੰ ਕੋਈ ਹਾਰਮ ਕਰਦਾ, ਉਹ ਵੀ ਇੱਕ ਦੰਡਨੀ ਅਪਰਾਧ ਹੈ। ਔਰ ਜਿਹੜੀ ਕਠੋਰ ਸਜ਼ਾ ਜਿਹੜਾ ਇਹ ਕਾਨੂੰਨ ਬਣਾਇਆ ਗਿਆ, ਉਸ ਚੀਜ਼ਾਂ ਨੂੰ ਵੀ ਉਸ ਕਾਨੂੰਨ ਦੇ ਅੰਦਰ ਪਾਇਆ ਜਾਵੇ।
ਹੂੰ
ਸਾਡੀ ਪੰਜਾਬ ਸਰਕਾਰ ਨੂੰ ਇਹ ਬੇਨਤੀ ਵੀ ਹੈ। ਦੂਜੀ ਗੱਲ, ਜਿਹੜੇ ਲੋਕ ਕਥਾ ਕੀਤੀ ਤੇ ਹੁਣ ਨਾਲ ਹੀ ਨਾਲ ਆਪਣੀ ਦੁਕਾਨਦਾਰੀ ਦਾ ਸ਼ਟਰ ਖੋਲ੍ਹ ਕੇ ਬਹਿ ਜਾਂਦੇ ਆ। ਮਤਲਬ ਕਹਿੰਦੇ ਨਾ ਵੀ ਜਿਵੇਂ ਆਹ ਸਾਵਣ ਦਾ ਮਹੀਨਾ ਚੱਲਦਾ ਤੇ ਮਾਲਪੂੜੇ ਬਣਦੇ ਆ, ਹੈ ਨਾ, ਸੀਜ਼ਨ ਆਉਂਦਾ, ਬਾਰਿਸ਼ ਆ ਜਾਂਦੀ ਤੇ ਪਕੌੜੇ ਬਣ ਜਾਂਦੇ ਆ।
ਹੂੰ
ਉੱਦਾਂ ਹੀ ਨਾ ਜਦੋਂ ਮੈਨੂੰ ਲੱਗਦਾ ਵੀ ਇਹ ਦੇਖਦੇ ਕਿਸੇ ਨੇ ਕੋਈ ਗਲਤੀ ਕੀਤੀ, ਖਾਸ ਕਰਕੇ ਵੱਡੇ ਬੰਦੇ ਨੇ, ਮੈਂ ਇਹ ਕਹਿੰਦਾ ਵੀ ਜਿਹੜੇ ਅੱਜ ਵਿਰੋਧ ਕਰ ਰਹੇ ਨੇ ਕਾਲੀ ਮਾਤਾ ਮੰਦਿਰ ਮਹਾਮਾਈ ਤੋਂ ਵੱਡਾ ਤਾਂ ਕੋਈ ਐਮ ਐਲ ਏ ਨਹੀਂ, ਕੋਈ ਮੁੱਖ ਮੰਤਰੀ ਨਹੀਂ, ਕੋਈ ਪ੍ਰਧਾਨ ਮੰਤਰੀ ਨਹੀਂ, ਕੋਈ ਮਿਨਿਸਟਰ ਨਹੀਂ।
ਹੂੰ ਬਿਲਕੁਲ ਜੀ।
ਸਾਡੇ ਵਰਗੇ ਲੀਡਰਾਂ ਦੀ ਤੇ ਕੀ ਔਕਾਤ ਹੈ? ਮੈਂ ਸਾਫ਼ ਜੀ ਗੱਲ ਕਰਦਾ, ਜੇ ਮਹਾਮਾਈ ਦੇ ਅੱਗੇ ਚਲੋ ਕਿਸੇ ਉੱਤੇ ਉੱਥੇ ਗੱਦੀ ਤੇ ਕੋਈ ਸੰਤ ਬੈਠੇ, ਉਹਨਾਂ ਨੇ ਮਾਫੀ ਮੰਗਾ ਤੀ, ਇੱਕ ਪ੍ਰਕਿਰਿਆ ਹੈ। ਹੁਣ ਦੂਜੇ ਬੰਦੇ ਨੂੰ ਕੀ ਵਿਰੋਧ ਹੋ ਰਿਹਾ, ਤੀਜੇ ਨੂੰ ਕੀ ਚਲੂਣੇ ਲੜ ਰਹੇ ਨੇ ਵੀ ਉਹ ਸਾਡੇ ਕੋਲ ਹੀ ਮਾਫੀ ਮੰਗੇ?
ਇੱਕ ਹੂੰ
ਤੁਸੀਂ ਕੌਣ ਹੋ? ਤੁਸੀਂ ਕੌਣ ਹੋ? ਤੁਸੀਂ ਉਹੀ ਮਹਾਮਾਈ ਦੀ ਪ੍ਰਤਿਮਾ ਦੇ ਹੱਥ ਰੱਖ ਕੇ ਕਹੋ ਤੁਸੀਂ ਕਦੀ ਕਿਸੇ ਨੂੰ ਬਲੈਕਮੇਲਿੰਗ ਨਹੀਂ ਕੀਤੀ। ਕਹੋ ਪਹਿਲਾਂ ਇਹ ਡਰ ਕੇ, ਇਹ ਰੱਬ ਤੋਂ ਡਰ ਕੇ ਮਹਾਮਾਈ ਦੇ ਸਿਰ ਤੇ ਹੱਥ ਰੱਖ ਕੇ ਕਹੋ ਵੀ ਅਸੀਂ ਬਲੈਕਮੇਲਿੰਗ ਨਹੀਂ ਕੀਤੀ।
ਇੱਕ ਚੀਜ਼ ਮੈਂ ਹਾਂ
ਜਿਹਦਾ ਦਿਲ ਕਰਦਾ ਉਹ ਉਹਦੇ ਤੇ ਪਰਚਾ ਕਰਾ ਦਿੰਦਾ, ਜਿਹਦਾ ਦਿਲ ਕਰਦਾ ਉਹਨੂੰ ਚਾਰ ਬੰਦੇ ਇਕੱਠੇ ਕਰਕੇ ਮਾਫ ਕਰ ਦਿੰਦਾ। ਇਹ ਕੋਈ ਹਿੰਦੂ ਧਰਮ ਦੀ ਨਹੀਂ ਹੈ। ਹਿੰਦੂ ਧਰਮ ਦੇ ਲੋਕਾਂ ਨੂੰ ਚਾਹੀਦਾ, ਆਮ ਜਨਤਾ ਨੂੰ, ਦੇਖੋ ਧਰਮ ਉਦੋਂ ਚੱਲਦੇ ਆ। ਅੱਜ ਅੱਜ ਸਿੱਖ ਧਰਮ ਵਿੱਚ ਅਨੁਸ਼ਾ ਅਨੁਸ਼ਾਸਨ ਕੀ ਲੱਗਦਾ? ਇੱਕ ਉਹਨਾਂ ਦਾ ਇੱਕ ਉਹਨਾਂ ਦਾ ਪੰਥ ਮਤਲਬ ਇਕੱਠਾ ਹੈ, ਇੱਕ ਅਕਾਲ ਤਖਤ ਸਾਹਿਬ ਦੇ ਉੱਤੇ ਹੁਕਮਨਾਮਾ ਸੁਣਾਇਆ ਜਾਂਦਾ, ਉਹਨੂੰ ਹਰ ਸਿੱਖ ਨੂੰ ਮੰਨਣਾ ਉਹਦਾ ਮੈਂਡੇਟਰੀ ਹੈ।
ਹੂੰ ਬਿਲਕੁਲ ਜੀ।
ਇੱਦਾਂ ਹੀ ਸਾਡਾ ਵੀ ਕੋਈ ਤਖਤ ਕੋਈ ਕੋਈ ਇੱਕ ਬਣੇ ਜਿਹਦੇ 'ਚ ਸਾਡੇ ਮਸਲੇ ਜਾਣ, ਉੱਥੋਂ ਦੀ ਹੁਕਮਨਾਮਾ ਜਾਰੀ ਹੋਵੇ, ਇਹਦੇ ਲਈ ਅਸੀਂ ਇਹ ਕਰਨਾ। ਹੁਣ ਇੱਥੇ ਤਾਂ ਸਾਡੇ ਸਾਰੇ ਹੀ ਬਣ ਗਏ, ਕੋਈ ਕੋਈ ਬਟਾਲੇ ਬੈਠਾ ਕਹੀ ਜਾਂਦਾ, ਕੋਈ ਜਲੰਧਰ ਬੈਠਾ ਕਹੀ ਜਾਂਦਾ, ਕੋਈ ਮੋਹਾਲੀ ਬੈਠਾ ਕਹੀ ਜਾਂਦਾ, ਕੋਈ ਕਿੱਥੇ ਬੈਠਾ ਕਹੀ ਜਾਂਦਾ। ਯਾਰ ਮੈਂ ਕਹਿੰਦਾ ਉਹਨਾਂ ਨੇ ਕ੍ਰਾਈਮ ਕੀਤਾ, ਫਿਰ ਜਾਂ ਤਾਂ ਤੁਸੀਂ ਰੌਲਾ ਨਾ ਪਾਓ, ਜਾਂ ਤਾਂ ਜਾਓ ਸਿੱਧਾ ਸਪਸ਼ਟ ਵੀ ਸਾਡੇ ਸਾਡੇ ਈਸ਼ਟ ਦੀ ਬੇਅਦਬੀ ਹੋਈ, ਪਰਚਾ ਕੱਟੋ, ਕੋਈ ਕੰਪਰੋਮਾਈਜ਼ ਨਹੀਂ।
ਹੂੰ
ਜਦੋਂ ਇੱਕ ਕੰਪਰੋਮਾਈਜ਼ ਹੋ ਗਿਆ, ਜਾਂ ਤਾਂ ਕੋਈ ਮਾਈ ਦਾ ਲਾਲ ਐਸਾ ਹੋਊਗਾ ਜਿਹੜਾ ਕਵੇ ਮੈਂ ਪਰਚਾ ਕਰਾਇਆ ਸੀ ਤੇ ਮੈਂ ਸਜ਼ਾ ਕਰਾਈ ਹੈ।
ਹੂੰ
ਜਿੰਨੇ ਦੋ ਸੌ ਪਚਾਨਵੇਂ ਦੇ ਪਰਚੇ ਹੁੰਦੇ ਆ, ਐਂਡ ਦੇ ਕੰਪਰੋਮਾਈਜ਼ ਨੇ, ਖਾਸ ਕਰਕੇ ਸਾਡੇ ਹਿੰਦੂਆਂ ਵੱਲੋਂ।
ਇਹ ਕਿਉਂ ਹੁੰਦਾ ਵੀ ਪਹਿਲਾਂ ਪਹਿਲਾਂ ਹਿੰਦੂ ਆਗੂ ਉਸ ਨੂੰ ਬਹੁਤ ਜ਼ਿਆਦਾ ਵਾਇਰਲ ਕਰਦੇ ਨੇ, ਰੌਲਾ ਰੱਪਾ ਰੱਜ ਕੇ ਹੁੰਦਾ ਵੀ Social Media ਤੇ ਮੁਹਿੰਮ ਚਲਾਈ ਜਾਂਦੀ, ਕਦੇ ਕੁਛ ਹੋ ਜਾਂਦਾ, ਪਰ ਫਿਰ ਐਂਡ ਤੱਕ ਜਿਵੇਂ ਤੁਸੀਂ ਕਿਹਾ ਵੀ ਰਾਜੀਨਾਮੇ ਤੱਕ ਇਹ ਗੱਲ ਮੁੱਕ ਜਾਂਦੀ ਹੈ।
ਦੁਕਾਨਦਾਰੀ ਭਾਜੀ, ਜਾਂ ਤਾਂ ਦੇਖੋ ਸਟੇਟ ਵੇ ਚੱਲੋ ਜਿਵੇਂ ਬਾਕੀ ਧਰਮਾਂ ਦੇ ਲੋਕ ਚੱਲਦੇ ਨੇ।
ਹੂੰ
ਮੈਂ ਮੈਂ ਇਹਦੇ 'ਚ ਕੋਈ ਮੈਂ ਕਿਸੇ ਦੀ ਪ੍ਰੇਜ਼ ਨਹੀਂ ਕਰ ਰਿਹਾ, ਨਾ ਆਪਣੇ ਬੰਦਿਆਂ ਨੂੰ ਨੀਚੇ ਕਰ ਰਿਹਾ। ਜਾਂ ਤਾਂ ਸਟੇਟ ਵੇ ਚੱਲੋ, ਕੋਈ ਮਾਫੀ ਹੈ ਨਹੀਂ, ਸਿੱਧੇ ਹੋਵੋ।
ਹੂੰ ਸਿੱਧੇ ਹੋ ਜਾਓ, ਹੂੰ
ਸਾਡੇ ਈਸ਼ਟ ਨੇ ਤੁਹਾਡੇ, ਮੈਂ ਕਹਿੰਦਾ ਮੇਰਾ ਬੇਟਾ ਹੈ ਅਠਾਰਾਂ ਸਾਲ ਦਾ, ਉਹਨੂੰ ਕੋਈ ਸੱਟ ਪਿੱਟ ਮਾਰ ਜਾਏਗਾ, ਮੈਂ ਉਹਨੂੰ ਮਾਫ ਕਰਨਾ ਹੀ ਨਹੀਂ।
ਬਿਲਕੁਲ।
ਤੇ ਆਪਾਂ ਆਪਣੀ ਈਸ਼ਟ ਵਾਸਤੇ ਮਾਫ ਕਰ ਰਹੇ ਹਾਂ।
ਹੂੰ
ਜੇ ਕਰਤਾ ਫਿਰ ਇੱਕ ਵਧੀਆ ਸਥਾਨ 'ਤੇ ਜਾ ਕੇ ਕਰ ਲਿਆ, ਫਿਰ ਦੁਕਾਨਦਾਰੀਆਂ ਕਿਉਂ ਚਲਾ ਰਹੇ ਹੋ? ਜਾਂ ਤਾਂ ਕਹੋ ਜਿੰਨੇ ਬੰਦੇ ਬੋਲਦੇ ਪਏ ਨੇ, ਤੁਸੀਂ ਕਿੰਨੇ ਬੰਦਿਆਂ ਤੇ ਦੋ ਸੌ ਪਚਾਨਵੇਂ ਦੇ, ਤੁਸੀਂ ਮੇਰੇ ਕਹਿਣ ਤੇ ਕਾਟੀ ਕਢਾ ਲਓ ਵੀ ਪੰਜਾਬ ਦੇ ਵਿੱਚ ਕਿੰਨੇ ਦੋ ਸੌ ਪਚਾਨਵੇਂ ਦੇ ਕਿਹੜੇ ਕਿਹੜੇ ਧਰਮ ਦੇ।
ਹੂੰ
ਮੈਂ ਨਹੀਂ ਕਹਿੰਦਾ ਹਿੰਦੂ ਧਰਮ ਵਿੱਚ ਵੀ ਕੋਈ ਸਿੱਖ ਧਰਮ ਦਾ ਵੀ ਹੋਊ, ਕੋਈ ਵੀ ਹੋਊ, ਉਹ ਪਰਚਿਆਂ ਦਾ ਐਂਡ ਕੀ ਨਿਕਲਿਆ ਅੱਜ ਤੱਕ ਮੈਨੂੰ ਦੱਸੋ।
ਹੂੰ ਸਾਰਿਆਂ ਦੇ।
ਤੁਸੀਂ ਇਹ ਵੀ ਡਿਟੇਲ ਕਢਾ ਲਓ, ਦੋ ਸੌ ਪਚਾਨਵੇਂ ਦੇ ਵਿੱਚ ਪਰਚੇ ਹੋਇਆ ਹੋਵੇ ਤੇ ਉਹਨਾਂ ਨੂੰ ਸਜ਼ਾ ਕਿੰਨੇ ਬੰਦਿਆਂ ਨੂੰ ਹੋਈ ਹੈ?
ਹੂੰ ਨਹੀਂ ਹੋਈ।
ਨਹੀਂ ਹੋਈ, ਉਹ ਕੰਪਰੋਮਾਈਜ਼ ਹੀ ਹੋਇਆ।
ਹੂੰ
ਤੇ ਕੰਪਰੋਮਾਈਜ਼ ਕਿਹਦੇ ਤੇ ਹੁੰਦਾ? ਦੋ ਸ਼ਰਤਾਂ ਹੁੰਦੀਆਂ, ਜਾਂ ਤਾਂ ਬੰਦੇ ਨੂੰ ਮਾਫ ਕਰ ਦਿੱਤਾ ਜਾਂਦਾ ਤੇ ਜਾਂ ਫਿਰ ਉਹਦੇ ਕੋਲ ਕੁਝ ਲੈ ਦਿੱਤਾ ਜਾਂਦਾ। ਮਾਫ ਕਰਨ ਵਾਲੀ ਧਾਰਨਾ ਤਾਂ ਪਹਿਲਾਂ ਹੀ ਹੋ ਜਾਂਦੀ ਜਿਹਨੇ ਮਾਫ ਕਰਨਾ।
ਸੈਟਲਮੈਂਟ। ਹੂੰ
ਜਿਹੜਾ ਪਰਚਾ ਕਰਾਉਂਦਾ ਵਿਧੀਵਤ, ਉਹਦਾ ਉਹਦੀ ਉਹਦੀ ਧਾਰਨਾ ਬਿਲਕੁਲ ਸਾਫ਼ ਹੈ ਵੀ ਇਹਨੂੰ ਮੈਂ ਮੈਨੂਪਲੇਟ ਕਰਨਾ। ਸੋ ਇੱਦਾਂ ਦੇ ਲੋਕਾਂ ਦੇ ਮਗਰ ਵੀ ਨਹੀਂ ਅਸੀਂ ਲੱਗਣਾ। ਮੈਂ ਆਪਣੇ ਧਰਮ ਦੇ ਲੋਕਾਂ ਨੂੰ ਕਹਿੰਦਾ, ਇੱਕ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਧਰਮ ਲਈ ਤਕੜੇ ਹੋਵੋ ਯਾਰ। ਕੋਈ ਰੋਈ ਸਾਨੀ ਦੀ ਲੋੜ ਨਹੀਂ, ਕਿਸੇ ਦੀ ਲੋੜ ਨਹੀਂ ਹੈ। ਤੁਹਾਡਾ ਧਰਮ ਹੈ, ਤੁਸੀਂ ਬੈਠੇ ਹੋ, ਤੁਸੀਂ ਵੀ ਹਿੰਦੂ ਹੋ, ਤੁਹਾਡਾ ਵੀ ਓਨਾ ਹੀ ਅਧਿਕਾਰ ਹੈ ਜੇ ਕਿਸੇ ਕੋਈ ਬੇਅਦਬੀ ਹੁੰਦੀ ਹੈ ਬੋਲਣ ਦਾ ਜਿੰਨਾ ਮੇਰਾ ਹੈ। ਹਾਂ, ਇਹ ਹੈ ਵੀ ਅਸੀਂ ਥੋੜ੍ਹਾ ਮੋਹਰੇ ਲੱਗੇ ਹੋਏ ਹਾਂ, ਅਸੀਂ ਇਸ ਚੀਜ਼ ਨੂੰ ਸਮਝ ਲਓ ਸਾਡਾ ਇੱਕ ਦੂਜੀ ਲੈਂਗੁਏਜ ਕਹਿ ਲਓ ਸਾਡਾ ਕੰਮ ਹੋ ਗਿਆ।
ਹੂੰ
ਲੋਕੀ ਕਹਿੰਦੇ ਵੀ ਇਹ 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 ਕੰਮ ਹੈ ਇਹਨਾਂ ਦਾ, ਪਰ ਅਸੀਂ ਪੇਡ ਵਰਕਰ ਨਹੀਂ ਆ। ਮੇਰਾ ਵੀ ਵਪਾਰ ਹੈ, ਮੇਰਾ ਵੀ ਬਿਜ਼ਨਸ ਹੈ। ਆ ਤੁਸੀਂ ਪੌਣਾ ਘੰਟਾ ਤੁਹਾਨੂੰ ਵੇਟ ਕਰਨੀ ਪਈ ਹੈ ਮੇਰੇ ਇੰਟਰਵਿਊ ਕਰਨ ਲਈ, ਕਿਉਂ?
ਹੂੰ ਬਿਲਕੁਲ।
ਮੈਂ ਆਪਣੇ ਕੰਮ ਕਰ ਰਿਹਾ, ਠੀਕ ਹੈ ਨਾ? ਤੇ ਮੈਂ ਆਪਣਾ ਵਪਾਰ ਕਰ ਰਿਹਾ, ਮੈਂ ਆਪਣੇ ਬੱਚਿਆਂ ਨੂੰ ਇੱਥੋਂ ਕੱਢ ਕੇ ਪੈਸਾ ਨਹੀਂ ਖਵਾ ਰਿਹਾ, ਮੈਂ ਆਪਣੇ ਬੱਚਿਆਂ ਨੂੰ ਮਿਹਨਤ ਦੀ ਕਮਾ ਕੇ ਆਪਣੇ ਆਪਣੇ ਧਰਮ ਦੀ, ਆਪਣੇ ਸਮਾਜ ਦੀ ਵਾਸਤੇ ਕੰਮ ਕਰ ਰਿਹਾ, ਆਪਣੀ ਨੇਕ ਕਮਾਈ ਚੋਂ ਕਰ ਰਿਹਾ, ਠੀਕ ਹੈ ਨਾ?
ਹੂੰ
ਕੋਈ ਇਹ ਵੀ ਸਾਡੇ 'ਤੇ ਇਲਜ਼ਾਮ ਨਹੀਂ ਲਾ ਸਕਦਾ ਵੀ ਅਸੀਂ ਇੱਕ ਰੁਪਈਆ ਇਕੱਠਾ ਕਰਕੇ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ।
ਹੂੰ
ਜੋ ਸਾਨੂੰ ਰੱਬ ਨੇ ਬਖਸ਼ਿਆ, ਜੋ ਸਾਡਾ ਸਾਈਂ ਸਾਨੂੰ ਦਿੰਦਾ, ਅਸੀਂ ਉਹਦੇ ਨਾਲ ਹੀ, ਜੋ ਭੋਲੇਨਾਥ ਦਾ ਆਸ਼ੀਰਵਾਦ ਹੈ, ਉਹਦੇ ਵਿੱਚੋਂ ਹੀ ਦਸਵੰਧ ਕੱਢ ਕੇ ਅਸੀਂ ਲੋਕਾਂ ਦੀ ਸੇਵਾ ਕਰਦੇ ਜਿੰਨੀ ਸਾਡੀ ਔਕਾਤ ਹੈ।
ਬਿਲਕੁਲ ਜੀ।
ਸੋ ਮੈਂ ਅੱਜ ਇਸ ਮੁੱਦੇ 'ਤੇ ਬੋਲਣਾ ਤਾਂ ਜ਼ਰੂਰੀ ਸਮਝਿਆ ਵੀ ਇੱਕ ਫੈਮਿਲੀ ਹੈ, ਦੇਖੋ ਉਹਦੀ ਮੈਂ ਇੱਕ ਹੋਰ ਵੀ ਸੁਣੀ, ਮੈਨੂੰ ਨਹੀਂ ਪਤਾ ਉਹ ਸਹੀ ਹੈ ਗਲਤ ਹੈ, ਉਹ ਐਕਟਿੰਗ ਕਰ ਰਹੇ ਨਹੀਂ ਕਰ ਰਹੇ, ਪਰ ਇੱਕ ਬੰਦੇ ਦੀ ਜਾਨ ਹੀ ਲੈਣ ਤੇ ਆਪਾਂ ਆ ਜਾਂਗੇ, ਇੰਨਾ ਪ੍ਰੈਸ਼ਰਾਈਜ਼ ਕਰ ਦਾਂਗੇ ਉਹਨੂੰ, ਬਾਰ-ਬਾਰ ਪ੍ਰੈਸ਼ਰ ਕਰੀ ਜਾਵਾਂਗੇ ਬਾਰ-ਬਾਰ, ਉਹਦਾ ਰਿਜ਼ਲਟ ਦੱਸੋ ਨਾ।
ਹੂੰ
ਜਲੰਧਰ ਵਾਲੇ ਕਹਿੰਦੇ ਜੀ ਸਾਨੂੰ ਨਹੀਂ ਮਨਜ਼ੂਰ।
ਹੂੰ
ਮੁਹਾਲੀ 'ਚ ਇੱਕ ਜਗ੍ਹਾ ਤੇ ਉਹਨਾਂ ਨੇ ਮਾਫੀ ਮੰਗ ਲਈ, ਮਤਲਬ ਆਪ ਗਏ ਕਿਸੇ ਕੋਲ, ਠੀਕ ਹੈ ਨਾ, ਸਾਡੇ ਭਰਾ ਹੀ ਨੇ। ਹੁਣ ਮੁਹਾਲੀ 'ਚੋਂ ਦੂਜਾ ਬੰਦਾ ਖੜਾ ਹੋ ਗਿਆ ਜੀ ਮੈਨੂੰ ਨਹੀਂ ਮਨਜ਼ੂਰ। ਮੈਂ ਤੁਹਾਨੂੰ ਕੌਣ, ਤੁਸੀਂ ਤੁਹਾਡਾ ਆਪਣਾ ਕ੍ਰਾਈਟੇਰੀਆ, ਆਪਣੀ ਭੀੜ ਦਿਖਾਓ।
ਮੈਂ ਇਸੇ ਚੀਜ਼ ਤੇ ਨਾ ਮੈਂ ਇਸੇ ਚੀਜ਼ ਤੇ ਇੱਕ ਸਵਾਲ ਪੁੱਛਣਾ ਚਾਹੂੰਗਾ, ਜਿਵੇਂ ਤੁਸੀਂ ਗੱਲ ਕੀਤੀ ਸੀਗੀ ਵੀ ਜਿਵੇਂ ਅ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਉਂਦਾ, ਇੱਦਾਂ ਕੁਛ ਅ, ਇੱਕ ਸਪੈਸ਼ਲ ਜਗ੍ਹਾ ਹੋਣੀ ਚਾਹੀਦੀ ਜਿੱਥੋਂ ਆਵੇ, ਪਰ ਅ, ਜਿਸ ਤਰੀਕੇ ਨਾਲ ਕਾਲੀ ਮਾਤਾ ਜੀ ਦੀ ਬੇਅਦਬੀ ਹੋਈ ਹੈ, ਹੈ ਨਾ, ਉਹਨੇ ਰੂਪ ਧਾਰਨ ਕੀਤਾ ਪਹਿਲਾਂ ਤਾਂ।
ਭਾਜੀ ਪਹਿਲੀ ਗੱਲ ਇਹਦੀ ਜੜ ਕਿੱਥੇ ਹੈ? ਤੁਹਾਡਾ ਸ਼ੁਭ ਨਾਮ ਕੀ ਹੈ?
ਮੈਂ ਤੁਹਾਨੂੰ ਉਸੇ ਅੰਬਰਵੀਰ ਹੈ ਜੀ।
ਅੰਬਰ ਜੀ, ਇੱਕ ਗੱਲ ਬੜਾ ਵੱਡਾ ਸਵਾਲ ਹੈ, ਬੇਅਦਬੀ ਹੋਈ, ਬੇਅਦਬੀ ਕਿੱਦਾਂ ਜੁਰਤ ਹੋਈ?
ਹੂੰ ਮੈਂ ਉਸੇ ਉਸੇ ਤੇ ਆ ਰਿਹਾ ਜੀ।
ਦੇਖੋ ਬਾਬਾ ਰਾਮ ਰਹੀਮ ਨੇ ਇੱਕ ਵਾਰੀ ਪੋਸ਼ਾਕ ਪਹਿਨੀ, ਜਦ ਕਿ ਸਿੱਖ ਧਰਮ ਵਿੱਚ ਮੂਰਤੀ ਨੂੰ ਨਹੀਂ ਪੂਜਦੇ, ਫੋਟੋ ਨੂੰ ਨਹੀਂ ਪੂਜਦੇ, ਫਿਰ ਵੀ ਕਿਸੇ ਨੂੰ ਨਹੀਂ ਪਤਾ, ਇੱਕ ਕੰਮ ਕਾਲਪਨਿਕ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਆਹ ਪੋਸ਼ਾਕ ਹੁੰਦੀ ਸੀ, ਗੁਰੂ ਨਾਨਕ ਦੇਵ ਜੀ ਦੀ ਆਹ ਪੋਸ਼ਾਕ ਸੀ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਉਹਨੇ ਇੱਕ ਪੋਸ਼ਾਕ ਪਾ ਕੇ ਅੰਮ੍ਰਿਤ ਪਾਨ ਕਰਾਉਣ ਦਾ ਡਰਾਮਾ ਕੀਤਾ ਤੇ ਸਿੱਖ ਧਰਮ ਵਿੱਚ ਅੱਜ ਤੱਕ ਰੋਸ਼ ਹੈ। ਕੋਈ ਮਾਫੀ ਤਾਂ ਨਹੀਂ, ਠੀਕ ਹੈ ਨਾ?
ਹੂੰ ਹੈਗਾ, ਕੋਈ ਮਾਫੀ ਨਹੀਂ।
ਮੈਂ ਇਹ ਕਹਿੰਦਾ ਫਿਰ ਮਾਫੀ ਕਿਸ ਚੀਜ਼ ਦੀ? ਜਦੋਂ ਸਾਡੇ ਧਰਮ ਦੇ, ਅਸੀਂ ਹਿੰਦੂ ਹੋ ਕੇ, ਮੈਂ ਆਪਣੀ ਗੱਲ ਵੀ ਕਰਦਾ, ਅਸੀਂ ਹਿੰਦੂ ਹੋ ਕੇ ਹੀ ਆਪਣੇ ਘਰ ਜਾਗਰਣ ਕਰਾਉਣਾ, ਅਸੀਂ ਪਹਿਲਾਂ ਪੁੱਛਦੇ ਝਾਂਕੀ ਕਿਹੜੀ ਕਿਹੜੀ ਹੋਊਗੀ ਵੀ, ਉਹ ਕਹਿੰਦੇ ਜੀ ਰਾਧਾ ਕ੍ਰਿਸ਼ਨ ਜੀ ਦੀ, ਸ਼ਿਵ ਭਗਵਾਨ ਦੀ, ਸ਼ਿਵ ਭਗਵਾਨ ਜੀ ਕਿੱਲ ਤੇ ਨੱਚਣਗੇ, ਸ਼ਿਵ ਭਗਵਾਨ ਜੀ ਬਰਫ਼ ਤੇ ਨੱਚਣਗੇ, ਆ ਤਾਂਡਵ ਤੁਹਾਨੂੰ ਇੱਦਾਂ ਹੀ ਗਾਵਾਂਗੇ, ਮੂੰਹ ਚੋਂ ਅੱਗ ਨਿਕਲੂਗੀ, ਮੂੰਹ ਚੋਂ ਪਾਣੀ ਨਿਕਲੂਗਾ, ਸਿਰ ਤੋਂ ਗੰਗਾ ਨਿਕਲੂਗੀ।
ਹੂੰ ਹਾਂ, ਜਿਹੜੇ ਦੋ ਢਾਈ ਘੰਟੇ ਹੂੰ ਮੂੰਹ ਪਰ ਹਾਂ,
ਯਾਰ ਗੰਗਾ ਮਈਆ ਕਿੱਦਾਂ, ਮਤਲਬ ਮੈਨੂੰ ਆਪਾਂ ਆਪ ਹੀ ਆਪਣਾ ਜਲੂਸ ਕਢਾ ਰਹੇ ਹਾਂ, ਇਹਨੂੰ ਜਲੂਸ ਕਹਿੰਦੇ ਆ।
ਬਿਲਕੁਲ ਜੀ।
ਮੇਰੀ ਭਾਸ਼ਾ ਕਿ ਸ਼ਾਇਦ ਕਿਸੇ ਨੂੰ ਸਮਝ ਵਧੀਆ ਨਾ ਲੱਗੇ, ਪਰ ਤੁਸੀਂ ਆਪਣੇ ਦੇਵੀ ਦੇਵਤਿਆਂ ਦਾ ਜਲੂਸ ਆਪ ਕੱਢਦੇ ਹੋ, ਉਹਨਾਂ ਨੂੰ ਦੋ ਹਜ਼ਾਰ 'ਚ ਖਰੀਦ ਕੇ।
ਹੂੰ ਮੈਂ ਉਸੇ ਉਸੇ ਸਵਾਲ ਤੇ ਦੋ ਹਜ਼ਾਰ ਹੂੰ ਮੈਂ ਉਸੇ ਸਵਾਲ ਤੇ ਆਉਂਗਾ ਜੀ।
ਹਰ ਚੌਂਕੀ ਦਾ ਕਿੰਨੇ ਪੈਸੇ ਹੁੰਦੇ? ਦੋ ਹਜ਼ਾਰ, ਪੰਦਰਾਂ ਸੌ। ਜਦੋਂ ਆਪਾਂ ਟਰਾਲੀਆਂ ਜਦੋਂ ਸ਼ੋਭਾ ਯਾਤਰਾ ਕੱਢਦੇ ਨੇ, ਉਦੋਂ ਟਰਾਲੀ ਤੇ ਕਿੰਨੇ ਰੁਪਏ ਝਾਂਕੀ ਹੁੰਦੀ?
ਹੂੰ
ਹਜ਼ਾਰ ਰੁਪਈਆ, ਪੰਦਰਾਂ ਸੌ ਰੁਪਈਆ। ਮਤਲਬ ਆਪਾਂ ਆਪਣੇ ਭੋਲੇਨਾਥ ਦਾ ਮੁੱਲ, ਆਪਣੀ ਮਹਾਮਾਈ ਦਾ ਮੁੱਲ ਦੋ ਹਜ਼ਾਰ ਰੁਪਏ। ਫਿਰ ਦੂਜਾ ਜਦੋਂ ਕਰਦਾ, ਫਿਰ ਤੁਸੀਂ ਪਿੱਟਦੇ ਕਿਉਂ ਪਏ ਹੋ?
ਹੂੰ
ਤੁਸੀਂ ਉਹ ਜੜ੍ਹ ਤੇ ਕਿਉਂ ਨਹੀਂ ਖਤਮ ਕਰਦੇ?
ਮੈਂ
ਉਹ ਜੜ੍ਹ ਨੂੰ ਖਤਮ ਕਰਨ ਬਾਰੇ ਕਿਉਂ ਨਹੀਂ ਚੱਲਦੇ?
ਮੈਂ ਉਸੇ ਚੀਜ਼ ਤੇ ਮੁੜ ਕੇ ਆ ਰਿਹਾ ਸੀਗਾ ਵੀ ਸ਼ੁਰੂਆਤ ਇਹਨਾਂ ਵੱਲੋਂ ਆਪ ਕੀਤੀ ਜਾਂਦੀ ਜਦੋਂ ਘਰੇ ਜਗਰਾਤੇ ਹੁੰਦੇ ਨੇ, ਝਾਕੀਆਂ ਕਢਾਈਆਂ ਜਾਂਦੀਆਂ, ਪਰ ਹੁਣ ਅ, ਜਦੋਂ ਉਸਨੇ ਇਹ ਚੀਜ਼ ਕੀਤੀ ਹੈ, ਫਿਰ ਮੁੱਖ ਜਿਹੜਾ ਮੰਦਰ ਹੈ ਉੱਥੇ ਜਾ ਕੇ ਮਾਫੀ ਮੰਗ ਲਈ, ਉਹਨਾਂ ਨੇ ਮਾਫੀ ਦੇ ਦਿੱਤੀ ਹੈ, ਫਿਰ ਇਹ ਕੌਣ ਹੁੰਦੇ ਨੇ ਸਵਾਲ ਕਰਨ ਵਾਲੇ ਵੀ ਸਾਨੂੰ ਵੀ ਆ ਕੇ ਮਾਫੀ ਮੰਗੋ? ਕਿ ਇਹਨਾਂ ਦੇ ਘਰ ਚੱਲਦੇ ਨੇ, ਜਦੋਂ ਕੋਈ ਆ ਕੇ ਪੈਸੇ ਦੇ ਜਾਂਦਾ ਤਾਂ ਘਰ ਚੱਲਦੇ ਨੇ ਇਹਨਾਂ ਦੇ?
ਦੇਖੋ ਜੀ, ਮੈਂ ਕਿਸੇ ਬਾਰੇ ਨਿੱਜੀ ਨਹੀਂ ਕਹਿੰਦਾ ਕਿਸੇ ਦਾ ਘਰ ਕਿੱਦਾਂ ਚੱਲਦਾ, ਮੈਂ ਵੈਸੇ ਗੱਲ ਕਰਦਾ।
ਕਿਸੇ ਦਾ ਨਹੀਂ, ਆਪਾਂ ਸਾਰੀ ਰਾਊਂਡ ਫਿਗਰ ਗੱਲ ਕਰ ਰਹੇ ਹਾਂ।
ਦੇਖੋ ਹਰ ਹਰ ਲਾਈਨ ਦੇ ਵਿੱਚ ਚੰਗੇ ਬੰਦੇ ਵੀ, ਮਾੜੇ ਵੀ।
ਹੂੰ
ਜੇ ਸਾਡੇ ਇਸ ਕਹਿ ਲਈਏ ਧਾਰਮਿਕ ਸੰਗਠਨਾਂ ਦੇ ਵਿੱਚ ਮਾੜੇ ਬੰਦੇ ਵੀ ਹੈ ਤੇ ਬਹੁਤ ਚੰਗੇ ਵੀ ਨੇ, ਜਿਹੜੇ ਜਿਹੜੇ ਪੁਰਾਣੇ ਕਈ ਕਈ ਆਤੰਕਵਾਦ ਦੇ ਟਾਈਮ ਤੋਂ ਕੰਮ ਕਰ ਰਹੇ ਨੇ।
ਹੂੰ ਕੁਝ ਠੇਕੇਦਾਰ ਐਸੇ ਨੇ ਜਿਨ੍ਹਾਂ ਦੀ ਆਪਸ 'ਚ ਨਹੀਂ ਬਣਦੀ।
ਕਈ ਸੰਗਠਨ ਨੇ, ਸ਼ਿਵ ਸੈਨਾ ਪੰਜਾਬ ਹੈ, ਸ਼ਿਵ ਸੈਨਾ ਹਿੰਦੁਸਤਾਨ ਹੈ, ਕਈ ਸੰਗਠਨ ਐਸੇ ਨੇ ਜਿਹੜੇ ਬਹੁਤ ਪੁਰਾਣੇ ਚੱਲ ਰਹੇ, ਸ਼ਿਵ ਸੈਨਾ ਹਿੰਦ ਹੈ, ਜਿਨ੍ਹਾਂ ਨੇ ਝੇਲਿਆ ਵੀ ਹੈ, ਜਿਨ੍ਹਾਂ ਨੇ ਕੁਛ ਧਰਮ ਲਈ ਕੀਤਾ ਵੀ ਹੈ।
ਹੂੰ ਹੂੰ ਕੀਤਾ ਵੀ ਬਿਲਕੁਲ।
ਇੱਥੇ ਤਾਂ ਹੁਣ ਮੈਨੂੰ ਤਦਾਦ ਹੀ, ਅਸੀਂ ਕਿਉਂ ਸ਼ਾਂਤ ਰਹਿੰਦੇ ਹਾਂ? ਮੈਨੂੰ ਤਦਾਦ ਹੀ ਉਹ ਦਿਖਦੀ ਜਿਹੜੇ ਫੇਸਬੁੱਕ ਤੇ ਬੋਲਣ ਵਾਲੇ ਆ।
ਹੂੰ
ਉਹਨਾਂ ਨੇ ਪ੍ਰੈਕਟੀਕਲ ਕੀ ਕੀਤਾ? ਜ਼ਮੀਨ ਤੇ ਕੰਮ ਦੱਸਣ।
ਵੀ ਜ਼ਮੀਨ ਤੇ ਧਰਮ ਦੀ ਕੋਈ ਲੜਾਈ ਲੜੀ ਹੈ। ਉਹ ਉਹ ਫਲਾਣੀ ਜਗ੍ਹਾ ਕੋਈ ਹੋ ਗਿਆ, ਫੇਸਬੁੱਕ ਤੇ ਆਇਆ, ਹਰ ਬੰਦੇ ਨੇ ਅੱਜ ਕੱਲ੍ਹ ਮਾਈਕ ਲਾ ਲਿਆ, ਹਰ ਬੰਦੇ ਨੇ ਉਹ ਸਟੈਂਡ ਜਿਹਾ ਲਾ ਲਿਆ, ਐਨ ਵਧੀਆ ਜੀ ਵੀਡੀਓ ਬਣਾ ਕੇ ਸਵਾਰ ਕੇ ਐਡਿਟ ਕਰਕੇ ਉਹ ਫੇਸਬੁੱਕ ਤੇ ਪਏ।
ਹੂੰ ਉਹ ਇਸੇ ਗੱਲ ਤੇ ਮੈਂ ਇਸ ਹਾਂ ਇਸੇ ਗੱਲ ਤੇ ਮੰਗੂ ਤੁਸੀਂ ਹੂੰ
ਉਹ ਪ੍ਰੈਕਟੀਕਲ ਦੱਸੋ ਤੁਸੀਂ ਆਪਣੇ ਧਰਮ ਵਾਸਤੇ ਕੀ ਕੀਤਾ? ਇਹ ਮੈਨੂੰ ਜਿਹੜੇ ਯੋਧੇ ਲੱਗਦੇ ਨੇ ਮੈਨੂੰ ਜਵਾਬ ਦੇਣ।
ਸ਼ੁਰੂਆਤ ਤੁਸੀਂ ਨਾ ਇਸੇ ਗੱਲ ਤੋਂ ਕੀਤੀ ਸੀ ਵੀ ਵਿਹਲੇ Social Media ਤੇ ਬੈਠੇ ਨੇ, ਤੇ ਉਹੀ ਵਿਹਲੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਦੱਸਦੇ ਨੇ ਤੇ ਟਿੱਪਣੀਆਂ ਕਰਦੇ ਹੋਏ ਨਜ਼ਰ ਆਉਂਦੇ ਨੇ।
ਹਾਂ ਬਿਲਕੁਲ ਭਾਜੀ, ਲੀਡਰ ਕਿਹਨੂੰ ਕਹਿੰਦੇ? ਮੈਂ ਅੱਗੇ ਵੀ ਇੱਕ ਗੱਲ ਕਹੀ, ਜਦੋਂ ਤੁਸੀਂ ਕੋਈ ਐਮ ਐਲ ਏ ਚੁਣਦੇ ਹੋ, ਇੱਕ ਏਰੀਏ ਦੀ ਵੋਟ ਹੁੰਦੀ ਹੈ ਪੰਜਾਹ ਹਜ਼ਾਰ, ਸੱਠ ਹਜ਼ਾਰ, ਉਹਦੇ ਵਿੱਚੋਂ ਜਿਹਨੂੰ ਤੇਈ ਹਜ਼ਾਰ, ਚੌਵੀ ਹਜ਼ਾਰ ਪੈ ਜਾਂਦੀ ਹੈ, ਉਹਨੂੰ ਐਮ ਐਲ ਏ ਪ੍ਰਤੀਨਿਧੀ ਚੁਣਿਆ ਜਾਂਦਾ।
ਹੂੰ ਹੂੰ ਬਿਲਕੁਲ, ਉਹ ਜਿੱਤ ਜਾਂਦਾ। ਹਾਂ
ਸਾਡੇ ਬੰਦੇ ਕਹਿੰਦੇ ਅਸੀਂ ਨੇਤਾ ਵਾਂ, ਹਿੰਦੂ ਨੇਤਾ ਵਾਂ, ਇੱਕ ਸਰਲ ਭਾਸ਼ਾ ਦੇ ਵਿੱਚ।
ਹੂੰ
ਨੇਤਾ ਕੌਣ ਕੌਣ ਹੁੰਦਾ? ਨੇਤਾ ਉਹ ਜਿਹਨੂੰ ਜਨਤਾ ਕਹਿੰਦੀ ਹੈ ਸਾਡਾ ਨੇਤਰਤਵ ਕਰਦਾ, ਆਪਣੇ ਮੋਹਰੀ ਲੱਗਣ ਵਾਲੇ ਨੂੰ ਨੇਤਾ ਕਹਿੰਦੇ।
ਬਿਲਕੁਲ ਬਿਲਕੁਲ।
ਉਹ ਜਿਹੜੇ ਪਿੱਛੇ ਤਾਂ ਬੰਦੇ ਪੰਜ ਨੇ,
ਹੂੰ ਕਈ ਵਾਰ ਪੰਜ ਵੀ ਨਹੀਂ ਹੁੰਦੇ।
ਠੀਕ ਹੈ ਨਾ?
ਹੂੰ
ਤੇ ਤੁਸੀਂ ਕਿਹਦਾ ਨੇਤਰਤਵ ਕਰ ਰਹੇ ਹੋ? ਫੇਸਬੁੱਕ ਤੇ ਤੁਸੀਂ ਵੀਡੀਓ ਪਾਉਂਦੇ, ਥੱਲੇ ਲੋਕੀ ਮਨ ਮਨ ਦੀਆਂ ਗਾਲਾਂ ਕੱਢ ਦਿੰਦੇ ਆ।
ਹੂੰ
ਲੌਜਿਕ ਨਾਲ ਤੁਹਾਡਾ ਕੋਈ ਸਵਾਲ ਨਹੀਂ, ਲੌਜਿਕ ਨਾਲ ਤੁਹਾਡਾ ਕੋਈ ਜਵਾਬ ਨਹੀਂ। ਬਾਹਰ ਟਾਇਰ ਫਟ ਜੇ ਸਾਈਕਲ ਦਾ, ਤੁਸੀਂ ਕਹਿੰਦੇ ਹਮਲਾ ਹੋ ਗਿਆ, ਗਨਮੈਨ ਦੇ ਦਿਓ।
ਹੂੰ
ਚਾਹਤ ਕੀ ਹੈ? ਦੇਖੋ ਨਾ, ਚਾਹਤ ਕੀ ਹੈ?
ਐਂਡ ਹਾਂ ਹੂੰ
ਆਪ ਹੀ ਪੰਗੇ ਲਈ ਜਾਣਾ ਆਪਾਂ, ਆਹ ਮੁਰਦਾਬਾਦ, ਫਲਾਣਾ ਮੁਰਦਾਬਾਦ। ਫਿਰ ਕਿਸੇ ਨੇ ਫੋਨ ਲਾਤਾ, ਉਹਦੀ ਰਿਕਾਰਡਿੰਗ ਕਰਨੀ ਹੈ, ਫਿਰ ਅਫਸਰਾਂ ਨੂੰ ਦੇ ਦੇਣੀ ਹੈ, ਦੇਖੋ ਜੀ ਕਿਤੇ ਥ੍ਰੈਟ ਆ ਗਿਆ ਤੁਹਾਨੂੰ, ਕਿਤੇ ਮਰਨਾ ਚਾਹੀਏ, ਆਹ ਕਰ ਲਿਆ। ਉਹ ਵੇਖੋ ਬੜੇ ਢਕੋਸਲੇ ਹੈ। ਬਾਰਾਂ ਚੌਦਾਂ ਸਾਲ ਹੋ ਗਏ ਮੈਨੂੰ, ਮੈਂ ਨਹੀਂ ਕਹਿੰਦਾ ਮੈਂ ਕੁਛ ਕੀਤਾ ਹੋਊਗਾ। ਲੋਕ ਬੈਠੇ ਹੈ, ਜਨਤਾ ਸਭ ਨੂੰ ਸਮਝਦਾਰ ਹੈ, ਸਭ ਨੂੰ ਸਭ ਬਾਰੇ ਪਤਾ ਹੁੰਦਾ। ਤੁਸੀਂ ਕੀ ਕਰ ਰਹੇ ਹੋ, ਮੈਂ ਕੀ ਕਰ ਰਿਹਾ, ਭਾਈ ਸਾਹਿਬ ਕੈਮਰਾ ਚਲਾ ਰਹੇ, ਇਹਨਾਂ ਦਾ ਕੀ ਕ੍ਰਾਈਟੇਰੀਆ, ਆਪਣੇ ਕ੍ਰਾਈਟੇਰੀਆ ਦੇ ਹਿਸਾਬ ਨਾਲ ਸਭ ਸਰਕਲ ਨੂੰ ਪਤਾ ਹੁੰਦਾ ਵੀ ਇਹ ਕੀ ਕਰ ਸਕਦੇ, ਕਿੰਨੇ ਕੁ ਜੋਗੇ ਨੇ।
ਹੂੰ ਹੂੰ
ਸੋ ਜਨਤਾ ਨੂੰ ਸਭ ਪਤਾ ਹੈ। ਐਵੇਂ ਕੈਮਰੇ ਅੱਗੇ ਆ ਕੇ ਜ਼ਿਆਦਾ ਹੇਠੀਆਂ ਮਾਰਨ ਦੀ ਵੀ ਮੈਂ ਇਹਨਾਂ ਨੂੰ ਸਮਝਾਊਂਗਾ ਲੋੜ ਨਹੀਂ। ਪ੍ਰੈਕਟੀਕਲ ਚੱਲੋ, ਤੁਸੀਂ ਚੱਲੋ, ਰੋਹਿਤ ਸਾਹਨੀ ਤੁਹਾਡੇ ਨਾਲ ਚੱਲੂਗਾ ਜਦੋਂ ਤੁਸੀਂ ਕਹੋਗੇ। ਜਿਹੜੇ ਝਾਂਕੀ ਵਾਲੇ ਇਹਨਾਂ ਨੂੰ ਫੜ ਫੜ ਕੇ ਅਸੀਂ ਕੁੱਟਿਆ ਸੀ, ਲੰਮਾ ਪਾ ਪਾ ਕੇ ਅੱਜ ਵੀ ਮਾਫੀਨਾਮੇ ਪਏ ਨੇ, ਪਰ ਸਾਡੇ ਹੀ ਸਮਾਜ ਦੇ ਲੋਕ ਉਹਨਾਂ ਨਾਲ ਤੁਰ ਪਏ।
ਹੂੰ ਇਸ ਬਹੁਤ ਹਾਂ
ਫਿਰ ਮੈਂ ਕਿਹਦੇ ਨਾਲ ਕਿਹਦੇ ਨਾਲ ਲੜਨਾ? ਮੈਂ ਵਿਰੋਧੀਆਂ ਨਾਲ ਤਾਂ ਲੜ ਲੂੰਗਾ, ਆਪਣੇ ਸਮਾਜ ਨਾਲ ਕਿੱਦਾਂ ਲੜਾਂ?
ਜਦੋਂ ਭੇਤੀ ਕਹਿ ਲਓ ਜਾਂ ਜਿਹੜੇ ਵਿਰੋਧ ਹੀ ਘਰ ਤੋਂ ਹੋਣਾ ਸ਼ੁਰੂ ਹੋ ਜੇ।
ਮੈਂ ਕਹਿੰਦਾ ਹਿੰਦੂ ਹੀ ਹਿੰਦੂ ਦਾ ਵਿਰੋਧ, ਮੈਂ ਹਿੰਦੂ ਦਾ ਇੱਕ ਹਿੰਦੂ ਬੰਦੇ ਨਾਲ ਕਿੱਦਾਂ ਲੜ ਲਾਂ ਆਪਣੇ ਧਰਮ ਪਿੱਛੇ?
ਹਾਂ ਹੂੰ ਜਿਹਨੂੰ ਉਹਨੂੰ ਕੋਈ ਫਿਕਰ ਨਹੀਂ, ਆਪ ਬੇਅਦਬੀ ਕਰਾ ਰਿਹਾ।
ਆਪਣੇ ਤੁਸੀਂ ਆਪਣੇ ਇਹ ਵੀਡੀਓ ਦੇਖ ਕੇ, ਆਪਣਾ ਸ਼ੀਸ਼ਾ ਦੇਖ ਕੇ ਆਪਣੇ ਘਰ 'ਚ ਹੀ ਪ੍ਰਣ ਕਰ ਲਿਓ ਵੀ ਯਾਰ ਮੈਂ ਆਪਣੇ ਘਰ ਦੇ ਵਿੱਚ ਨਾ ਫਿਲਮੀ ਭਜਨ ਦੀ ਭਜਨ ਦਾ ਕੀਰਤਨ ਕਰਾਉਣਾ ਹੈ ਜਾਂ ਜਾਂ ਜਾਗਰਣ ਕਰਾਉਣਾ ਹੈ ਜਾਂ ਫਿਰ ਝਾਂਕੀ ਨਹੀਂ ਬਣਵਾਉਣੀ।
ਹੂੰ ਹੂੰ ਬਿਲਕੁਲ।
ਤੁਸੀਂ ਇਹੀ ਕਰ ਲਓ, ਤੁਹਾਡੀ ਬੇਅਦਬੀ ਮੈਂ ਕਹਿੰਦਾ ਅੱਸੀ ਪਰਸੈਂਟ ਤਾਂ ਬੇਅਦਬੀ ਖਤਮ।
ਹੂੰ
ਬੇਅਦਬੀ ਹੁੰਦੀ ਕਿੱਦਾਂ?
ਇਸੇ ਤੇ ਹੂੰ
ਜਿਹੜਾ ਕੋਈ ਸ਼ਿਵਲਿੰਗ ਨੂੰ ਪੱਟ ਕੇ ਲੈ ਗਿਆ, ਉਹ ਤਾਂ ਚਾਂਸ ਹੈਗੇ ਦੋ ਚਾਰ ਪਰਸੈਂਟ, ਕੋਈ ਬੇਵਕੂਫ ਹੁੰਦਾ ਜਾਣ ਬੁੱਝ ਕੇ ਪੋਲੀਟੀਕਲ ਸਟੰਟ ਵੀ ਹੁੰਦਾ।
ਪੰਜ ਪੰਜ ਵੀ ਨਹੀਂ ਹੈਗੇ,
ਲੇਕਿਨ ਜਿਹੜੀ ਆਹ ਬੇਅਦਬੀ ਹੈ, ਅੱਜ ਇਹ ਧਾਰ ਲਿਆ ਉਹ ਧਾਰ ਲਿਆ, ਇਹ ਤਾਂ ਲੱਖਾਂ ਵਾਰ ਹੋਣੀ ਹੈ।
ਰੋਜ਼ਾਨਾ ਹੁੰਦੀ ਹੈ।
ਫੇਸਬੁੱਕ 'ਤੇ ਆਈਡੀਆਂ ਲੱਭ ਲਓ ਅੱਜ ਜਾ ਕੇ, ਦੋ ਲੱਖ ਆਈਡੀ ਲੱਭ ਜਾਣੀ ਹੈ।
ਹੂੰ
ਕਿਹਨੂੰ ਕਿਹਨੂੰ ਫੜੋਗੇ? ਵੀ ਜਾਂ ਤਾਂ ਫੜ ਲਓ, ਮੁਹਿੰਮ ਸ਼ੁਰੂ ਕਰੋ, ਸਾਰੇ ਘਰੋਂ ਫੜ ਫੜ ਕੁੱਟਣੇ ਆ, ਫਿਰ ਮੈਂ ਤੁਹਾਡੇ ਨਾਲ ਆ, ਪੈਸੇ ਵੀ ਦਿੰਦਾ, ਕਿਤੇ ਜਾਣ ਦੇ ਪੈਸੇ ਲੱਗਦੇ ਮੇਰੇ ਵੱਲੋਂ, ਕਿਸੇ ਕੋਲ ਨਹੀਂ ਮੰਗਣੇ, ਤੇਲ ਵੀ ਮੇਰਾ, ਕਰੋ ਤਾਂ ਸਹੀ।
ਹੂੰ
ਐਵੇਂ ਫੇਸਬੁੱਕ ਤੇ ਲਾ ਕੇ ਐ ਕਰੀ ਜਾਓ, ਉਹਦਾ ਕੀ ਸਵਾਦ ਆ ਯਾਰ, ਮੈਨੂੰ ਦੱਸ ਤਾਂ ਦਿਓ।
ਹੂੰ
ਮਤਲਬ ਆਪਣਾ ਪਬਲਿਸਿਟੀ ਸਟੰਟ ਕਰਨਾ ਹੈ ਵੀ ਕੋਈ ਜੁਗਾੜ ਲਾ ਕੇ ਪਰਚਾ ਕਰਾ ਦੂਗਾ, ਉਹ ਫਿਰ ਮੀਡੀਆ 'ਚ ਆ ਜਾਊਗਾ। ਮੀਡੀਆ ਵੀ ਅੱਜ ਕੱਲ੍ਹ ਤੇਜ਼ ਹੈ, ਮੀਡੀਆ ਨੂੰ ਵੀ ਖਬਰ ਚਾਹੀਦੀ ਹੈ। ਜਦੋਂ Payal Malik ਦੇ ਜੇ ਪਰਚਾ ਹੋ ਗਿਆ, ਮੀਡੀਆ ਤੁਸੀਂ ਵੀ ਮਾਫ ਕਰਨਾ, ਤੁਸੀਂ ਵੀ ਚਲੇ ਜਾਣਾ, ਭਾਈ ਸਾਹਿਬ ਤੁਸੀਂ ਪਰਚਾ ਕਰਾਇਆ। ਉਹਨੇ ਕਹਿਣਾ ਲੈ ਵੀ ਮੈਂ ਤਾਂ ਪਰਚਾ ਕਰਾ ਲਿਆ। ਉਹ ਅੱਜ ਨਹੀਂ ਹੋਊਗਾ, ਦੋ ਮਹੀਨੇ ਨਹੀਂ, ਚਾਰ ਮਹੀਨੇ, ਛੇ ਮਹੀਨੇ ਨਹੀਂ, ਅੱਠ ਮਹੀਨੇ ਬਾਅਦ ਫੈਸਲਾ ਹੋ ਜਾਊਗਾ, ਠੰਡਾ ਪੈ ਜਾਊਗਾ। ਉਹਦੀ ਕੰਡੀਸ਼ਨ ਵੀ ਹੋ ਗਈ, ਤੂੰ Payal Malik ਨੇ ਕਿਤੇ ਬਿਆਨ ਨਹੀਂ ਦੇਣਾ।
ਹੂੰ
ਗੱਲ ਨੂੰ ਸਮਝ ਰਹੇ ਹੋ? ਸੋ ਇਹ ਚੀਜ਼ਾਂ ਨੇ। ਮੈਂ ਨਾ ਉਦੋਂ ਜਦੋਂ ਸਿੱਖ ਧਰਮ ਦੀ ਵੀ ਬੇਅਦਬੀ ਦਾ ਮਿੱਸਾ ਆਉਂਦਾ, ਬਾਰ-ਬਾਰ ਗੱਲ ਆਉਂਦੀ, ਉਦੋਂ ਕੀ ਆਉਂਦਾ, ਕਈ ਵਾਰ ਬੰਦਿਆਂ ਦਾ ਨਾਮ ਆਉਂਦਾ ਜਿੰਨਾ ਮਗਰ ਸਿੰਘ ਲੱਗਾ ਹੁੰਦਾ।
ਹੂੰ
ਆ ਹਿੰਦੂ ਧਰਮ ਦੇ ਚ ਆਇਆ, ਹਿੰਦੂ ਦਾ ਹੀ ਨਾਮ ਆ ਗਿਆ। ਗੱਲ ਤੁਸੀਂ ਸਮਝ ਰਹੇ ਹੋ?
ਬਿਲਕੁਲ।
ਲੋਕਾਂ ਦੀ ਸੋਚ ਬਦਲ ਰਹੀ ਹੈ, ਧਰਮ ਵੱਲੋਂ ਧਿਆਨ ਹਟ ਰਿਹਾ। ਸਾਨੂੰ ਅੱਜ ਕਿਤੇ ਲੋੜ ਆਪਣੇ ਸਨਾਤਨ ਨੂੰ, ਆਪਣੇ ਮੰਦਰਾਂ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਗਿਆਨ ਦੇਣ ਦੀ ਲੋੜ ਹੈ, ਉਹ ਅਸੀਂ ਦਿੰਦੇ ਹੀ ਨਹੀਂ।
ਖਤਮ ਹੁੰਦਾ ਜਾ ਰਿਹਾ ਉਹ।
ਨਾ ਮੰਦਰਾਂ 'ਚ ਪਹਿਨਾਵੇ ਦੀ ਤਰੀਕਾ ਹੈ, ਜੋ ਮਰਜ਼ੀ ਜੋ ਮਰਜ਼ੀ ਪਾ ਕੇ ਜਾ ਰਿਹਾ, ਨਾ ਮੰਦਰਾਂ 'ਚ ਸਿਰ ਢੱਕ ਕੇ ਜਾਣ ਦਾ ਰਿਵਾਜ ਰਹਿ ਗਿਆ। ਲੋਕਾਂ ਦੇ ਘਰ ਬਜ਼ੁਰਗਾਂ ਦੇ ਵਿੱਚ ਕਈ ਸਟੇਟਾਂ 'ਚ ਅੱਜ ਵੀ ਰਿਵਾਜ ਆ, ਹਰਿਆਣੇ ਵਰਗੀ ਸਟੇ ਪਾਸੇ ਵੀ ਘਰ ਦੇ 'ਚ ਨੂੰਹ ਨਾ ਸਿਰ ਢੱਕ ਕੇ ਰੱਖਦੀ ਹੈ।
ਹੂੰ
ਅਸੀਂ ਆਪਣੇ ਰੱਬ ਨੂੰ ਮਿਲਣ ਜਾਂਦੇ ਹਾਂ, ਨੰਗੇ ਸਿਰ ਚਲੇ ਜਾਂਦੇ ਹਾਂ। ਸਾਡੇ ਮੰਦਰਾਂ 'ਚ ਤਾਂ ਸ਼ਹਿਰਾਂ 'ਚ ਉਹ ਵੀ ਰਿਵਾਜ ਖਤਮ ਹੋ ਗਏ। ਅਸੀਂ ਸ਼ਾਰਟ ਟੌਪ ਪਾ ਕੇ ਚਲੇ ਜਾਂਦੇ ਹਾਂ, ਜੀਨ ਟਾਈਟ ਪਾ ਕੇ ਚਲੇ ਜਾਂਦੇ ਹਾਂ।
ਸੰਸਕ੍ਰਿਤੀ ਖਤਮ ਹੋ ਗਈ।
ਸੰਸਕ੍ਰਿਤੀ ਖਤਮ ਹੋ ਰਹੀ। ਅਸੀਂ ਉਹ ਸੰਸਕ੍ਰਿਤੀ ਕ੍ਰੀਏਟ ਕਰਨ ਦੀ ਬਜਾਏ ਬੱਚਿਆਂ 'ਚ ਅਸੀਂ ਅਸੀਂ ਡਰਾ ਰਹੇ ਹਾਂ, ਅਸੀਂ ਧਮਕਾ ਰਹੇ ਹਾਂ।
ਹੂੰ ਇੱਕ ਚੀਜ਼ ਹੂੰ ਇੱਕ ਚੀਜ਼ ਕੁਛ ਇਸ ਤਰੀਕੇ ਨਾਲ ਵੀ ਵੈਸਟਰਨਾਈਜੇਸ਼ਨ ਜਿੱਦਾਂ ਆ ਰਹੀ ਹੈ, ਕੀ ਲੱਗਦਾ?
ਭਾਜੀ ਸਭ ਕੁਛ ਹੈ। ਜੇ ਤੁਹਾਨੂੰ ਲੱਗਦਾ ਨਾ ਵੈਸਟਰਨਾਈਜੇਸ਼ਨ ਹੋ ਰਹੀ ਹੈ, ਉਹਦੇ 'ਚ ਇੰਡੀਅਨ ਕਲਚਰ ਵੀ ਬਹੁਤ ਪਪੂਲਰ ਹੋ ਰਿਹਾ।
ਹੂੰ
ਅੱਜ ਕੱਲ੍ਹ ਦੀ ਜਿਹੜੀ ਨਵੀਂ ਪਨੀਰੀ ਹੋਣੀ ਸ਼ੁਰੂ ਹੋ ਗਈ ਨਾ, ਜਿਹੜੀ ਅਠਾਰਾਂ ਸਤਾਰਾਂ ਅਠਾਰਾਂ ਸਾਲ ਦੀ ਹੈ, ਤੇ ਉਹਨਾਂ ਦਾ ਦੇਖੋ ਧਰਮ ਵੱਲ ਵੀ ਝੁਕਾਅ ਬੜਾ।
ਹੈਗਾ।
ਫਿਰ ਤੁਸੀਂ ਆਪਣੇ ਘਰੋਂ ਸੰਸਕਾਰ ਦੇਣੇ ਸ਼ੁਰੂ ਕਰਨੇ ਆ, ਉਹ ਆਪਾਂ ਦੇ ਨਹੀਂ ਰਹੇ।
ਹੂੰ
ਆਪਾਂ ਲੋਕਾਂ ਨੂੰ ਕੋਸ ਰਹੇ ਹਾਂ, ਆਪਾਂ ਫੇਸਬੁੱਕ ਨੂੰ ਕੋਸਦੇ ਹਾਂ, ਆਪਾਂ ਇੰਸਟਾਗ੍ਰਾਮ ਨੂੰ ਕੋਸ ਰਹੇ ਹਾਂ। ਮੇਰਾ ਮੇਰੀ ਬੇਟੀ ਦਸ ਸਾਲ ਬਾਰਾਂ ਸਾਲ ਦੀ ਹੈ, ਜੋ ਇੰਸਟਾਗ੍ਰਾਮ 'ਤੇ ਕੁਝ ਦੇਖ ਰਹੀ ਹੈ, ਤੇ ਮੇਰਾ ਫਰਜ਼ ਹੈ ਉਹਨੂੰ ਸਮਝਾਉਣਾ ਇਸ ਉਮਰ 'ਚ।
ਹੂੰ
ਜਦੋਂ ਮੈਂ ਉਹਨੂੰ ਸਮਝਾ ਹੀ ਨਹੀਂ ਰਿਹਾ, ਫਿਰ ਆਪਾਂ ਕਹਿੰਦੇ ਹਾਂ ਵੀ ਬੱਚੇ, ਇੰਸਟਾਗ੍ਰਾਮ ਦਾ ਕੀ ਕਸੂਰ ਹੈ? ਇੰਸਟਾਗ੍ਰਾਮ 'ਤੇ ਤਾਂ ਦਸ ਸਾਲ ਦਾ ਬੱਚਾ ਵੀ ਬੈਠਾ ਹੈ ਤੇ ਸੌ ਸਾਲ ਦਾ ਵੀ ਬੰਦਾ ਬੈਠਾ ਹੈ, ਉੱਥੇ ਤਾਂ ਹਰ ਕੰਟੈਂਟ ਪਿਆ।
ਹੂੰ ਹਰ ਇੱਕ ਤਰ੍ਹਾਂ ਦਾ ਬੰਦਾ।
ਸੋ ਇਹ ਲੋਕਾਂ ਨੂੰ ਸੋਚ ਬਦਲਣੀ ਚਾਹੀਦੀ ਹੈ। ਵਿਰੋਧ ਕਰੋ, ਇਲਾਜ ਕਰੋ ਬਿਮਾਰੀ ਦਾ।
ਹੂੰ
ਬਿਮਾਰੀ ਦਾ ਇਲਾਜ ਆਪਾਂ ਨੂੰ ਕਰਨਾ ਪੈਣਾ ਨਾ।
ਜ ਜੜ ਵੱਢਣੀ, ਹੂੰ ਜੜ ਵੱਢਣੀ ਚਾਹੀਦੀ ਹੈ ਇਹਦੀ।
ਬਿਮਾਰੀ ਸ਼ੁਰੂ ਕਿੱਥੋਂ ਹੋ ਰਹੀ ਹੈ? ਤੁਸੀਂ ਤਾਂ ਬਸ ਤੁਸੀਂ ਤਾਂ ਬੰਦਾ ਹੀ ਵੱਢਦਾ।
ਹੂੰ
ਮਤਲਬ ਮੈਂ ਕਹਿੰਦਾ ਮੇਰੀ ਉਂਗਲ ਉਂਗਲ ਦਰਦ ਹੋ ਰਹੀ ਹੈ, ਉਂਗਲ ਗਲ ਗਈ ਹੈ, ਉਹ ਮੈਂ ਡਾਕਟਰ ਕੋਲ ਗਿਆ, ਉਹਨੇ ਕਿਹਾ ਵੱਢ ਦੋ, ਖਤਮ ਹੋ ਗਿਆ ਤੁਹਾਡਾ।
ਫੱਟ ਸਹੀ ਨਹੀਂ ਕੀਤਾ। ਹੂੰ ਹੂੰ
ਉਹਨੇ ਇਹ ਨਹੀਂ ਦੇਖਿਆ ਫੰਗਸ ਕਿਉਂ ਹੋਈ, ਅੰਦਰ ਕੀ ਹੈ, ਐਂਟੀਬਾਇਓਟਿਕ ਦੇਣੀ ਹੈ, ਕੱਲ੍ਹ ਨੂੰ ਆਹ ਉਂਗਲ ਹੋ ਜੂਗੀ, ਆਹ ਵੀ ਵੱਢ ਦੋ।
ਇਹ ਵੀ ਵੜ।
ਇਹ ਕਿਹੜਾ ਤਰੀਕਾ ਹੈ?
ਬਿਲਕੁਲ।
ਕੋਈ ਤਾਂ ਤਰੀਕਾ ਬਣਾਉਣਾ ਪਊ ਨਾ, ਐਥੀਕਲੀ ਕੁਛ ਤਾਂ ਸੋਚਣਾ ਪਏਗਾ।
ਹੂੰ
ਐਥਿਕਸ ਹੈ ਹੀ ਨਹੀਂ, ਕਿਉਂਕਿ ਉਹ ਵਪਾਰ ਵਾਂਗੂ ਸ਼ੁਰੂ ਹੋ ਗਿਆ ਕੰਮ।
ਹੂੰ
ਜਦ ਤੱਕ ਇਹ ਕੰਮ ਨਹੀਂ ਬੰਦ ਹੋਊਗਾ, ਜਦ ਤੱਕ ਇਹ ਲੀਡਰੀ ਸਾਡੇ ਬੰਦਿਆਂ ਚੋਂ ਨਹੀਂ ਘਟੂਗੀ, ਸਾਡੇ ਧਰਮ ਦਾ ਕੋਈ ਕੋਈ ਵੀ ਫਾਇਦਾ ਨਹੀਂ ਹੋਣਾ, ਕੋਈ ਵੀ ਫਾਇਦਾ।
ਏਕਤਾ ਵੀ ਨਹੀਂ ਹੋ ਸਕਦੀ ਇੱਦਾਂ,
ਏਕਤਾ ਤਾਂ ਹੈ ਹੀ ਨਹੀਂ ਨਾ। ਏਕਤਾ ਕਿਹੜੀ ਏਕਤਾ ਕਹਿੰਦੇ ਪਏ ਉਹ?
ਅੱਗੇ ਵੀ ਨਹੀਂ ਹੋ ਸਕਦੀ ਜੇ ਇੱਦਾਂ ਹੀ ਕੁਛ ਚੱਲਦਾ ਰਹੇ।
ਮੈਂ ਕਿਹਾ ਹੋ ਭਾਜੀ ਕਿਹੜੀਆਂ ਗੱਲਾਂ ਕਰਦੇ ਯਾਰ, ਚਾਲੀ ਬਿਆਲੀ ਸੰਗਠਨ ਬਣ ਗਏ, ਕੀ ਲੋੜ ਹੈ?
ਹੂੰ ਹੂੰ
ਜੇ ਦੋ ਸੰਗਠਨ ਨਾਲ ਵੀ ਹੋ ਸਕਦਾ, ਸਾਰੇ ਹੋ ਜਾਓ ਇਕੱਠੇ।
ਪੁਰਾਣੇ ਲੀਡਰ ਆਪਣੇ ਬੈਠੇ ਨੇ ਜਿਹਨਾਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ, ਪੱਚੀ ਪੱਚੀ ਸਾਲ ਤੋਂ ਧਰਮ ਲਈ ਕੀਤਾ, ਚੱਲ ਜਾਓ ਉਹਨਾਂ ਦੇ ਅੰਡਰ।
ਹੂੰ ਬਿਲਕੁਲ।
ਉਹ ਹਰ ਬੰਦਾ ਰਾਸ਼ਟਰੀ ਪ੍ਰਧਾਨ ਹੈ, ਕੋਈ ਪੰਜਾਬ ਪ੍ਰਧਾਨ ਕਹਿਲਾਉਣਾ ਨਹੀਂ ਪਸੰਦ ਕਰਦਾ, ਉਹ ਕਹਿੰਦਾ ਰਾਸ਼ਟਰੀ।
ਹੂੰ
ਤੇ ਉਹਨਾਂ ਦੀ ਗਲੀ ਚੱਲ ਜਾਓ, ਐਡਰੈਸ ਪੁੱਛਣ ਦੀ, ਉਹ ਕਹੀ ਤੁਹਾਡੇ ਇੱਥੇ ਇੱਕ ਪ੍ਰਧਾਨ ਹੈ, ਨਾਮ ਦੱਸੋ ਜੀ। ਆਹ
ਉਹ ਵੀ ਨਹੀਂ ਪਤਾ ਹੁੰਦਾ ਕਿਸੇ ਨੂੰ।
ਆਹ ਦਾ ਹਾਲ ਹੋ ਰਿਹਾ ਸਾਡੇ ਸੰਗਠਨਾਂ ਦਾ, ਤਾਂ ਕੀ ਕਰੋਗੇ ਤੁਸੀਂ ਯਾਰ? ਸੋ ਬੜਾ ਗੰਭੀਰ ਵਿਸ਼ੇ ਹੈ।
ਹੂੰ
ਸ਼ਾਰਟ ਦੇ ਵਿੱਚ ਜਿਹੜੀ ਜਿਹੜੀ ਚੀਜ਼ ਅੱਜ ਦੀ ਸੀ ਵੀ ਇੱਕ ਮਹਾਮਾਈ ਤੋਂ ਵੱਡੇ ਅਸੀਂ ਵੀ ਨਹੀਂ। ਮਹਾਮਾਈ ਨੇ ਜੇ ਮਾਫ ਕੀਤਾ, ਚਲੋ ਗਲਤੀ ਹੋ ਗਈ, ਉਹਨੂੰ ਸਮਝਾਇਆ ਜਾ ਸਕਦਾ।
ਹੂੰ
ਉਹ ਸਾਡੇ ਆਪਣੇ ਹੀ ਨੇ, ਬੇਗਾਨੇ ਨਹੀਂ ਹੈਗੇ, ਠੀਕ ਹੈ ਨਾ? ਦੂਜੀ ਗੱਲ, ਜੇ ਤੁਸੀਂ ਮਾਫੀ ਵਾਲੇ ਮੋੜ ਵੱਲ ਤੁਰ ਹੀ ਪਏ, ਫਿਰ ਇਹ ਕੀ ਦੇਖ ਰਹੇ ਹੋ?
ਹੂੰ
ਰੋਹਿਤ ਸਾਹਨੀ ਨੇ ਮਾਫੀ ਕਿਉਂ ਦੇਤੀ ਨਾ, ਫਲਾਣੇ ਰਾਮ ਕੋਲ ਕਿਉਂ ਨਹੀਂ ਮੰਗੀ, ਸ਼ਾਮ ਕੁਮਾਰ ਕੋਲ ਕਿਉਂ ਨਹੀਂ ਮੰਗੀ, ਕਿਸ਼ੋਰ ਕੁਮਾਰ ਕੋਲ ਕਿਉਂ ਨਹੀਂ ਮੰਗੀ? ਇਹ ਕਿਹੜੀ ਗੱਲ ਹੈ ਯਾਰ? ਮਹਾਮਾਈ ਕੋਲ ਗਏ, ਸਾਡਾ ਇੱਕੋ ਹੀ ਸਥਾਨ ਹੈ ਵੱਡਾ ਪੰਜਾਬ ਦੇ ਵਿੱਚ,
ਹੂੰ ਬਿਲਕੁਲ।
ਠੀਕ ਹੈ ਨਾ? ਉਹ ਸਥਾਨ ਹੈ ਪਟਿਆਲੇ ਕਾਲੇ ਮਾਤਾ ਮੰਦਰ, ਜਿਹਦੀ ਮਾਨਤਾ ਹੈ, ਜਿਹਦੇ ਕਹਿੰਦੇ ਮਹਾਮਾਈ ਆਪ ਵਿਰਾਜਮਾਨ ਹੈ।
ਪਟਿਆਲਾ, ਹਾਂਜੀ।
ਉੱਥੇ ਜਾ ਕੇ ਉਹਨਾਂ ਨੇ ਗਲਤੀ ਮੰਗ ਲਈ। ਫਿਰ ਆਪਾਂ ਇੰਨਾ ਫੋਨ ਕਰਕੇ, ਗਾਲਾਂ ਲਿਖ ਕੇ, ਇਨਬਾਕਸ 'ਚ, ਆਊਟਬਾਕਸ 'ਚ, ਬੱਚੇ ਅਗਲੇ ਦੀ ਫੈਮਿਲੀ ਨੂੰ ਡਿਸਟਰਬ ਕਰ ਰਹੇ, ਅਗਲੀ ਅਗਲੀ ਗੱਲ ਕਰਨ ਨੂੰ ਕੁਝ ਹੋ ਗਿਆ, ਫਿਰ ਲੋਕਾਂ ਨੇ ਕਹਿਣਾ ਨਹੀਂ ਯਾਰ ਲੋਕਾਂ ਨੇ ਗਲਤ, ਫਿਰ ਇਹੀ ਲੋਕਾਂ ਨੇ ਮੈਸੇਜ ਕੀ ਪਾਣੇ, ਨਹੀਂ ਯਾਰ ਉਹ ਜ਼ਿਆਦਾ ਹੋ ਗਿਆ ਉਹਦੇ ਨਾਲ।
ਦੋ ਧਾਰੀ ਤਲਵਾਰ ਹੈ।
ਹਾਂ, ਬਸ ਤੁਸੀਂ ਬੰਦੇ ਨੂੰ ਜੀਣ ਦਿਓ, ਠੀਕ ਹੈ ਗਲਤੀ ਕੀਤੀ, ਉਹਨੂੰ ਰਿਅਲਾਈਜ਼ ਕਰਾਓ ਵੀ ਇਹ ਗਲਤੀ ਸੀ, ਠੀਕ ਹੈ ਉਹਨੇ ਮਾਫੀ ਮੰਗੀ, ਉਹਨੂੰ ਰਿਅਲਾਈਜ਼ ਹੋ ਗਿਆ, ਪੜ੍ਹੇ ਲਿਖੇ ਲੋਕ ਨੇ ਸਾਰੇ, ਜੇ ਹੋ ਗਿਆ। ਹੁਣ ਪਰਟੀਕੂਲਰ ਤਾਂ ਫਿਰ ਤਾਂ ਸੱਤਰ ਅੱਸੀ ਬੰਦੇ ਇਕੱਠੇ ਹੋ ਜਾਣਗੇ ਵੀ ਤੂੰ ਮੇਰੇ ਕੋਲ ਵੀ ਮੰਗ, ਮੇਰੇ ਕੋਲ ਵੀ ਮੰਗ, ਮੇਰੇ ਕੋਲ ਵੀ ਮੰਗ,
ਫਿਰ ਤਾਂ ਇੰਨਾ ਕੰਮਾਂ ਜੋਗਾ ਰਹਿ ਗਿਆ ਅਗਲਾ। ਗੱਲ ਇੱਥੇ ਮੁੱਕਦੀ ਹੈ ਨਾ ਕਿ ਵੀ ਹਰੇਕ ਦੇ ਇਹ ਹੈ ਵੀ ਬਸ ਸਾਨੂੰ ਮਹਾਨ ਕਲਾ ਦਿਓ ਵੀ ਸਾਡੇ ਤੋਂ ਮੰਗੀ, ਅਸੀਂ ਚਰਚਾ 'ਚ ਆ ਜਾਈਏ ਕਿਸੇ ਤੋਂ।
ਵੀ ਸਾਡੇ ਸੰਗਠਨ ਕੋਲੋਂ ਮਾਫੀ ਮੰਗੀ ਹੈ, ਸਾਡਾ ਸੰਗਠਨ ਵਧੀਆ। ਮੈਂ ਇਸ ਚੀਜ਼ ਨੂੰ ਛੱਡ ਕੇ ਮੈਂ ਕਹਿੰਦਾ ਵੀ ਆਪਾਂ ਹਿੰਦੂ ਬਣੀਏ, ਨਾ ਕਿ ਸ਼ਿਵ ਸੈਨਾ ਫਲਾਣੀ, ਸ਼ਿਵ ਸੈਨਾ ਫਲਾਣੀ, ਸ਼ਿਵ ਸੈਨਾ ਫਲਾਣੀ, ਸ਼ਿਵ ਸੈਨਾ ਫਲਾਣੀ ਜਾਂ ਹਿੰਦੂ ਸੰਗਠਨ ਕੋਈ ਫਲਾਣਾ।
ਹੂੰ ਸ਼ਿਵ ਸੈਨਾ ਬਣ ਗਈ।
ਆਪਾਂ ਹਿੰਦੂ ਬਣੀਏ, ਹਿੰਦੂ ਦੀ ਤਰ੍ਹਾਂ ਸੋਚੀਏ, ਫਿਰ ਇਸ ਚੀਜ਼ ਦਾ ਉਹ ਹੋ ਸਕਦਾ ਹੱਲ, ਨਹੀਂ ਤਾਂ ਨਹੀਂ ਹੋਣਾ।
ਬਿਲਕੁਲ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਵਾਸਤੇ ਆਪਣਾ। ਤਾਂ ਕਾਫੀ ਗੰਭੀਰ ਗੱਲਾਂ ਸੀਗੀਆਂ ਤੇ ਸੱਚੀਆਂ ਗੱਲਾਂ ਵੀ ਸੀਗੀਆਂ, ਜਿਨ੍ਹਾਂ ਨੂੰ ਤੁਸੀਂ ਸੁਣ ਕੇ ਕਦੇ ਤੁਹਾਡੇ ਮਨ ਦੇ ਵਿੱਚ ਵੀ ਇਹ ਗੱਲਾਂ ਜ਼ਰੂਰ ਆਈਆਂ ਹੋਣਗੀਆਂ ਵੀ ਜਿਵੇਂ ਅਸੀਂ ਗੱਲ ਕੀਤੀ ਵੀ ਝਾਕੀਆਂ ਨਿਕਲਦੀਆਂ ਨੇ, ਤਾਂ ਕਿਤੇ ਨਾ ਕਿਤੇ ਗਲਤੀ ਤੁਹਾਡੀ ਖੁਦ ਦੀ ਵੀ ਹੈ ਵੀ ਜਦੋਂ ਤੁਸੀਂ ਆਪਣੇ ਘਰੇ ਜਗਰਾਤਾ ਕਰਾਉਂਦੇ ਹੋ ਤਾਂ ਪਹਿਲੀ ਮੰਗ ਤੁਹਾਡੀ ਇਹੀ ਹੁੰਦੀ ਹੈ ਵੀ ਜੀ ਕਿੰਨੀਆਂ ਝਾਕੀਆਂ ਕੱਢੋਗੇ। ਤਾਂ ਇਸੇ ਵਿਸ਼ੇ 'ਤੇ ਗੱਲ ਹੋਈ ਹੈ। ਤਾਂ ਬਾਕੀ ਹੋਰ ਜਿਹੜੇ ਵਿਸ਼ੇ ਤੁਸੀਂ ਆਪ ਸੁਣੇ ਨੇ ਤੇ ਆਪਣੀ ਰਾਏ ਜਿਹੜੀ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਸੀਂ ਕੀ ਸੋਚਦੇ ਹੋ ਇਸ ਮੁੱਦੇ ਬਾਰੇ, ਤੇ ਇੱਦਾਂ ਦੀਆਂ ਹੋਰ ਅਪਡੇਟਸ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ। ਤਾਂ ਦੇਖਦੇ ਰਹੋ city headlines. Video journalist Vipan Bassi ਦੇ ਨਾਲ ਮੈਂ ਅੰਬਰਵੀਰ, thank you.